ਬੀਬੀ ਜਗੀਰ ਕੌਰ ਇਹੋ ਜਿਹੀ ਕੁੱਤੀ ਜਨਾਨੀ ਹੈ ਜਿਹਨੇ ਜਨਾਨੀ ਦੇ ਹੁੰਦੇ ਹੋਏ ਆਪਦੀ ਧੀ ਤੇ ਜ਼ੁਲਮ ਕੀਤਾ। ਜੇ ਕਿਤੇ ਅਕਾਲੀ ਫੂਲਾ ਸਿੰਘ ਵਰਗੇ ਹੁੰਦੇ ਤਾਂ ਇਹਦੀ ਧੌਣ ਲਾਹੁੰਦੇ। ਨਾ ਧਾਮੀ 'ਚ ਹਿੰਮਤ ਆ, ਨਾ ਆਪਣਾ ਜਥੇਦਾਰ ਰਘਵੀਰ ਸਿੰਘ ਦੇ ਵਿੱਚ ਹਿੰਮਤ ਆ ਵੀ ਇਹਨਾਂ ਦੇ ਮੂੰਹ ਤੇ ਛਿੱਤਰ ਮਾਰੇ।
ਅਕਾਲ ਤਖਤ ਸਾਹਿਬ ਗਏ, ਸ਼੍ਰੋਮਣੀ ਅਕਾਲੀ ਦਲ ਗਈ ਤੇ ਉੱਥੇ ਬੀਬੀ ਜਗੀਰ ਕੌਰ ਦਾ ਧੜਾ ਵੀ ਗਿਆ, ਮਾਫੀ ਮੰਗ ਕੇ ਆਏ ਨੇ।
ਬੀਬੀ ਜਗੀਰ ਕੌਰ ਕਾਹਦੀ ਕਾਹਦੀ ਮਾਫੀ ਮੰਗੂਗੀ? ਪਹਿਲਾਂ ਬੀਬੀ ਜਗੀਰ ਕੌਰ ਉਸ ਚੀਜ਼ ਦੀ ਮਾਫੀ ਮੰਗੇ ਵੀ ਮੈਂ ਆਪਦੀ ਦਾੜ੍ਹੀ ਕਟਾਉਂਦੀ ਹਾਂ, ਵੀ ਮੈਂ ਪਾਰਲਰ ਜਾਂਦੀ ਹਾਂ, ਠੀਕ ਹੈ। ਇਹ ਆਪ ਭੁੱਲ ਗਈ ਵੀ ਇਹਦਾ ਆਪਦਾ ਕਿਰਦਾਰ ਕੀ ਹੈ। ਹੈਂ, ਆਪ ਤਾਂ ਸਿੱਖੀ 'ਚ ਕਦੇ ਪੂਰੀ ਨਹੀਂ ਉਤਰੀ। ਜੇ ਇਹਦੀ ਧੀ ਲਵ ਮੈਰਿਜ ਕਰਾਉਂਦੀ ਹੈ ਤਾਂ ਉਹਨੂੰ ਇਹ ਮਰਵਾ ਦਿੰਦੀ ਹੈ। ਅੱਜ ਉਹ ਜਨਾਨੀ ਕਹਿੰਦੀ ਹੈ ਵੀ ਹਾਂ ਮੈਂ ਅਕਾਲੀ ਦਲ ਨੂੰ ਬਚਾਉਣਾ, ਠੀਕ ਹੈ। ਜਿਹੜੀ ਖੁਦ ਨੇ ਗੁਰੂ ਸਾਹਿਬ ਦੇ ਮਤਲਬ ਜਿਹੜੇ ਸਿਧਾਂਤ ਨੇ ਉਹਨਾਂ ਦੇ ਪਹਿਰਾ ਦੇ ਸਕੀ, ਉਹ ਅਕਾਲੀ ਦਲ ਨੂੰ ਕਿਵੇਂ ਬਚਾ ਲੂਗੀ?
ਤੇ ਅੱਜ ਅਕਾਲੀ ਦਲ ਦੇ ਦੋ ਧੜੇ ਹੋ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ ਅਕਾਲੀ ਦਲ ਦੀ ਸਥਿਤੀ ਨੂੰ?
ਖਤਮ ਹੋ ਚੁੱਕਿਆ ਅਕਾਲੀ ਦਲ, ਖਤਮ ਮਤਲਬ ਆਪਣੇ ਆਪ ਹੀ ਇਹਨਾਂ ਨੇ ਖਤਮ ਕਰ ਲਿਆ, ਠੀਕ ਹੈ।
ਜੀ।
ਜਿਹਦੀ ਕਿ ਸਾਨੂੰ ਪੰਜਾਬ ਦੇ ਵਿੱਚ ਲੋੜ ਸੀਗੀ, ਸਾਡੀ ਖੇਤਰੀ ਪਾਰਟੀ ਸੀ, ਸਾਡੇ ਪੰਜਾਬ ਦਾ ਇਹਨਾਂ ਨੇ ਭਲਾ ਸੋਚਣਾ ਸੀਗਾ, ਪਰ ਇਹਨਾਂ ਦੇ ਆਪਸੀ ਕਲੇਸ਼ ਨੇ ਅਤੇ ਲੁੱਟ ਲੁੱਟ ਖਸੁੱਟਾਂ ਨੇ ਇਹ ਖਤਮ ਕਰਤਾ, ਹੈ ਨਾ।
ਜੀ, ਸੁਖਬੀਰ ਬਾਦਲ ਦੇ ਪ੍ਰਧਾਨਗੀ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਸੁਖਬੀਰ ਬਾਦਲ ਆਪਣੀ ਪ੍ਰਧਾਨਗੀ ਛੱਡਣ, ਤੁਹਾਨੂੰ ਲੱਗਦਾ ਹੈ ਕਿ ਕਿਸ ਤਰ੍ਹਾਂ ਵੀ ਪ੍ਰਧਾਨਗੀ ਛੱਡ ਦੇਣਗੇ ਜਾਂ ਨਹੀਂ?
ਇਹਨਾਂ ਨੇ ਮਜੀਠੀਆ ਵਿੱਚ ਲਿਆਂਦਾ, ਮਜੀਠੀਆ ਦੇ ਵੱਡੇ ਵੱਡੇ ਇਲਜ਼ਾਮ ਲੱਗੇ, ਚਿੱਟੇ ਕੁੜਤੇ ਪਜਾਮੇ ਦੇ ਲੱਗੇ, ਚਿੱਟੇ ਦੇ ਲੱਗੇ, ਜੋ ਲੱਗਿਆ ਹੈ ਨਾ ਆਪਾਂ ਨੇ ਸਾਹਮਣੇ ਆ, ਠੀਕ ਹੈ। ਉਹ ਚੀਜ਼ ਮਤਲਬ ਇਹਨਾਂ ਨੂੰ ਖਤਮ ਕਰਦੀ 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 ਇਹਨਾਂ ਨੇ ਮਤਲਬ ਮਜੀਠੀਏ ਨੇ ਅਕਾਲੀ ਦਲ ਖਤਮ ਕਰਤਾ। ਵੀ ਜੇ ਹਰਸਿਮਰਤ ਨੇ ਚੋਲਾ ਬਣਵਾਇਆ ਤਾਂ ਫੜਾ ਕੇ ਚੰਦੂ ਮਾਜਰਾ ਆਇਆ ਉੱਥੇ ਸਰਸੇ। ਬਾਦਲ ਨੂੰ ਪਰਾਂ ਕਰਕੇ ਇਹ ਜੇ ਸੋਚਦੇ ਨੇ ਵੀ ਅਸੀਂ ਪਰਾਂ ਨਹੀਂ, ਜੇ ਅਕਾਲੀ ਦਲ ਸਰਵਾਈਵ ਕਰੂਗਾ ਤਾਂ ਇਹ ਸਾਰੇ ਦੇ ਸਾਰੇ ਲੀਡਰ ਹੀ ਨਕਾਰੇ ਜਾਣਗੇ, ਨਵੇਂ ਸਿਰਿਓਂ ਅੰਮ੍ਰਿਤਪਾਲ ਵਰਗੇ, ਠੀਕ ਹੈ, ਲੀਡਰ ਆਉਣਗੇ। ਉਹ ਨਵਾਂ ਅਸੀਂ ਅਕਾਲੀ ਦਲ ਮਤਲਬ ਉਹ ਪ੍ਰਵਾਨ ਸੰਗਤ ਜਿਵੇਂ ਹੁਣ ਕਰ ਰਹੀ ਹੈ, ਸਰਬਜੀਤ ਸਿੰਘ ਮਲੋਆ ਹੋ ਗਿਆ ਜਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋ ਗਿਆ, ਹੋ ਸਕਦਾ ਅਸੀਂ ਕੋਈ ਆਪਦੀ ਨਵੀਂ ਪਾਰਟੀ ਬਣਾ ਲਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੇ ਫਿਰ ਤੋਂ ਸਿਆਸੀ ਮੁੱਦੇ ਲੈ ਕੇ ਹਾਜ਼ਰ ਹੋਏ ਹਾਂ ਤੇ ਸਾਡੇ ਨਾਲ ਬੀਬੀ ਗੁਰਜੀਤ ਕੌਰ ਜੁੜੇ ਨੇ ਤੇ ਕਈ ਸਿਆਸੀ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬੀਬੀ ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਅਕਾਲੀ ਦਲ ਦੇ ਦੋ ਧੜੇ ਹੋ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ ਅਕਾਲੀ ਦਲ ਦੀ ਸਥਿਤੀ ਨੂੰ?
ਅਕਾਲੀ ਦਲ ਦੇ ਦੋ ਧੜੇ ਤਾਂ ਹੁਣ ਹੋਏ ਨੇ, ਪਰ ਪਹਿਲਾਂ ਖਤਮ ਹੋ ਚੁੱਕਿਆ ਇਹ, ਠੀਕ ਹੈ ਨਾ, ਖਤਮ ਹੋ ਚੁੱਕਿਆ ਅਕਾਲੀ ਦਲ, ਖਤਮ ਮਤਲਬ ਆਪਣੇ ਆਪ ਹੀ ਇਹਨਾਂ ਨੇ ਖਤਮ ਕਰ ਲਿਆ, ਠੀਕ ਹੈ।
ਜੀ।
ਜਿਹਦੀ ਕਿ ਸਾਨੂੰ ਪੰਜਾਬ ਦੇ ਵਿੱਚ ਲੋੜ ਸੀਗੀ, ਸਾਡੀ ਖੇਤਰੀ ਪਾਰਟੀ ਸੀ, ਸਾਡੇ ਪੰਜਾਬ ਦਾ ਇਹਨਾਂ ਨੇ ਭਲਾ ਸੋਚਣਾ ਸੀਗਾ, ਪਰ ਇਹਨਾਂ ਦੇ ਆਪਸੀ ਕਲੇਸ਼ ਨੇ ਅਤੇ ਲੁੱਟ ਲੁੱਟ ਖਸੁੱਟਾਂ ਨੇ ਇਹ ਖਤਮ ਕਰਤਾ, ਹੈ ਨਾ। ਅੱਜ ਬੰਦਿਆਂ ਦੇ ਦੋ ਧੜੇ ਹੋ ਗਏ ਨੇ, ਬੰਦਿਆਂ ਦੇ ਦੋ ਧੜੇ ਹੋ ਗਏ ਨੇ।
ਹੂੰ।
ਅਕਾਲੀ ਦਲ ਤਾਂ ਜਿਹੜਾ ਪਹਿਲਾਂ ਮਤਲਬ ਸੰਤਾਂ ਵੇਲੇ ਦਾ ਇੱਕੋ ਹੀ ਅਕਾਲੀ ਦਲ ਬਣਾਇਆ ਗਿਆ ਸੀਗਾ, ਅਕਾਲੀ ਦਲ ਅੰਮ੍ਰਿਤਸਰ, ਹੈ ਨਾ। ਉਸ ਤੋਂ ਬਾਅਦ ਇਹਨਾਂ ਨੇ ਬਾਦਲ ਬਣਾਇਆ, ਹੁਣ ਬਾਦਲ ਵੀ ਨਹੀਂ ਰੱਖ ਸਕੇ ਇਹ। ਜਾਣੀ ਇਕਜੁੱਟਤਾ ਨਹੀਂ ਇਹਨਾਂ 'ਚ ਰਹਿ ਸਕਦੀ। ਜਦੋਂ ਜਿਹੜਾ ਬੰਦਾ ਲਾਲਚ ਕਰ ਜਵੇ ਨਾ, ਲਾਲਚ ਇਹਨਾਂ ਨੂੰ ਦੋ ਫਾੜ ਕਰ ਗਿਆ, ਲੀਡਰਾਂ ਨੂੰ ਦੋ ਫਾੜ ਕਰ ਗਿਆ। ਅਕਾਲੀ ਦਲ ਤਾਂ ਵਿਚਾਰਾ ਕੀ ਕਹੀਏ ਅਕਾਲੀ ਦਲ ਬਾਰੇ।
ਜੀ, ਸੁਖਬੀਰ ਬਾਦਲ ਦੇ ਪ੍ਰਧਾਨਗੀ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਸੁਖਬੀਰ ਬਾਦਲ ਆਪਣੀ ਪ੍ਰਧਾਨਗੀ ਛੱਡਣ, ਤੁਹਾਨੂੰ ਲੱਗਦਾ ਹੈ ਕਿ ਕਿਸ ਤਰ੍ਹਾਂ ਵੀ ਪ੍ਰਧਾਨਗੀ ਛੱਡ ਦੇਣਗੇ ਜਾਂ ਨਹੀਂ?
ਦੇਖੋ, ਜਿਹੜਾ ਸੁਖਬੀਰ ਬਾਦਲ ਹੈ, ਸੁਖਬੀਰ ਬਾਦਲ ਨੂੰ ਵੱਡੇ ਬਾਦਲ ਸਾਹਿਬ ਨੇ ਪਹਿਲਾਂ ਕਿਹਾ ਸੀਗਾ ਵੀ ਮਜੀਠੀਏ ਨੂੰ ਵਿੱਚ ਨਾ ਲੈ ਕੇ ਆ, ਠੀਕ ਹੈ, ਵੀ ਮੈਂ ਜਿਹੜੇ ਮੈਨੂੰ ਲੱਗਦਾ ਨਾ ਮੈਂ ਆਪਦੇ ਰਿਸ਼ਤੇਦਾਰਾਂ ਨੂੰ ਵੀ ਕਹਿੰਦਾ ਵਿੱਚ ਲੈ ਕੇ ਆ ਸਕਦਾ ਸੀਗਾ, ਪਰ ਨਹੀਂ ਲੈ ਕੇ ਆਇਆ। ਇਹਨਾਂ ਨੇ ਮਜੀਠੀਆ ਵਿੱਚ ਲਿਆਂਦਾ, ਮਜੀਠੀਆ ਦੇ ਵੱਡੇ ਵੱਡੇ ਇਲਜ਼ਾਮ ਲੱਗੇ, ਚਿੱਟੇ ਕੁੜਤੇ ਪਜਾਮੇ ਦੇ ਲੱਗੇ, ਚਿੱਟੇ ਦੇ ਲੱਗੇ, ਜੋ ਲੱਗਿਆ ਨਾ ਆਪਾਂ ਨੇ ਸਾਹਮਣੇ ਆ, ਠੀਕ ਹੈ। ਉਹ ਚੀਜ਼ ਮਤਲਬ ਇਹਨਾਂ ਨੂੰ ਖਤਮ ਕਰਦੀ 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 ਇਹਨਾਂ ਨੇ ਮਤਲਬ ਮਜੀਠੀਏ ਨੇ ਅਕਾਲੀ ਦਲ ਖਤਮ ਕਰਤਾ, ਠੀਕ ਹੈ। ਅਕਾਲੀ ਦਲ ਖਤਮ ਹੋਣ ਤੋਂ ਬਾਅਦ ਫਿਰ ਇਹਨਾਂ ਨੇ ਸੋਚਿਆ ਵੀ ਅਸੀਂ ਸਰਵਾਈਵ ਕਰ ਜਾਂਗੇ, ਨਹੀਂ ਕਰ ਸਕੇ। ਹੁਣ ਇਹਨਾਂ ਨੇ ਸੋਚਿਆ ਵੀ ਅਸੀਂ ਸ਼ਾਇਦ ਜਿਹੜੇ ਮਤਲਬ ਚੰਦੂ ਮਾਜਰੇ ਵਰਗੇ ਨੇ, ਚਾਹੇ ਜਗੀਰ ਕੌਰ ਹੈ, ਚਾਹੇ ਢੀਂਡਸਾ ਗਰੁੱਪ ਹੈ, ਠੀਕ ਹੈ, ਜਿਹੜੇ ਇਹ ਲੋਕ ਨੇ, ਇਹਨਾਂ ਨੇ ਸੋਚਿਆ ਵੀ ਅਸੀਂ ਪਤਾ ਨਹੀਂ ਬਾਦਲ ਤੋਂ ਅਲੱਗ ਰਹਿ ਕੇ ਵੀ ਫਿਰ ਅਸੀਂ ਮਤਲਬ ਜਿੱਤ ਹਾਸਲ ਕਰ ਲਾਂਗੇ, ਪਰ ਇਹ ਗੱਲਾਂ ਨਹੀਂ ਹੋਣੀਆਂ, ਕਿਉਂਕਿ ਜਿੱਥੇ ਬਾਦਲਾਂ ਦਾ ਨਾਂ ਆਉਂਦਾ ਉੱਥੇ ਚੰਦੂ ਮਾਜਰੇ ਦਾ ਨਾਂ ਜ਼ਰੂਰ ਆਉਂਦਾ, ਜਿੱਥੇ ਬਾਦਲਾਂ ਦਾ ਨਾਂ ਆਉਂਦਾ ਪਰਮਿੰਦਰ ਢੀਂਡਸੇ ਦਾ ਨਾਂ ਜ਼ਰੂਰ ਆਉਂਦਾ, ਜਿੱਥੇ ਬਾਦਲਾਂ ਦਾ ਨਾਂ ਆਉਂਦਾ ਉੱਥੇ ਜਗੀਰ ਕੌਰ ਨਾਲ ਹੈ। ਜਗੀਰ ਕੌਰ ਨੂੰ ਉਹਨਾਂ ਨੇ ਪ੍ਰਧਾਨ ਬਣਾ ਕੇ ਰੱਖਿਆ, ਸ਼੍ਰੋਮਣੀ ਕਮੇਟੀ ਦੀ ਵੀ ਪ੍ਰਧਾਨ ਬਣਾ ਕੇ ਰੱਖਿਆ, ਠੀਕ ਹੈ ਨਾ। ਹਰ ਉਹਨਾਂ ਨੇ ਰਾਜ ਸੁੱਖ ਭੋਗਿਆ, ਕਿਉਂਕਿ ਇਹ ਸਾਰਾ ਕੁਝ ਬਾਦਲ 'ਤੇ ਸਿੱਟ ਕੇ, ਸੁਖਬੀਰ ਬਾਦਲ 'ਤੇ ਸਿੱਟ ਕੇ ਨਾ ਇਹ ਬਰੀ ਨਹੀਂ ਹੋ ਸਕਦੇ। ਕਿਉਂਕਿ ਇੱਕ ਮਤਲਬ ਗੱਲ ਸਾਹਮਣੇ ਆ ਰਹੀ ਹੈ ਵੀ ਜੇ ਹਰਸਿਮਰਤ ਨੇ ਚੋਲਾ ਬਣਵਾਇਆ ਤਾਂ ਫੜਾ ਕੇ ਚੰਦੂ ਮਾਜਰਾ ਆਇਆ ਉੱਥੇ ਸਰਸੇ, ਠੀਕ ਹੈ, ਸਰਸੇ ਵਾਲੇ ਦੇ ਕਾਂਡ ਦੇ ਵਿੱਚ, ਤਾਂ ਉਹ ਜਿਹੜਾ ਚੋਲਾ ਉਹਨੇ ਪਾਇਆ ਸੀਗਾ, ਜਿਹੜੀ ਨਕਲ ਕੀਤੀ ਸੀਗੀ, ਤਾਂ ਚੰਦੂ ਮਾਜਰਾ ਮਤਲਬ ਉੱਥੇ ਕਹਿੰਦੇ ਨੇ ਵੀ ਦੇ ਕੇ ਆਇਆ, ਠੀਕ ਹੈ। ਉਹ ਗੱਲ ਆਮ ਲੋਕਾਂ ਦੇ ਵਿੱਚ ਫੈਲੀ ਹੋਈ ਆ, ਸਾਡੇ ਮਤਲਬ ਇੱਥੇ ਦਿਮਾਗ ਦੇ ਵਿੱਚ ਉਹ ਗੱਲ ਬੈਠੀ ਹੋਈ ਆ, ਠੀਕ ਹੈ। ਉਹ ਕਿਵੇਂ ਕੱਢ ਦੇਣਗੇ, ਠੀਕ ਹੈ। ਇਹ ਬਾਦਲ ਨੂੰ ਪਰਾਂ ਕਰਕੇ ਇਹ ਜੇ ਸੋਚਦੇ ਨੇ ਵੀ ਅਸੀਂ ਪਰਾਂ ਨਹੀਂ, ਜੇ ਅਕਾਲੀ ਦਲ ਸਰਵਾਈਵ ਕਰੂਗਾ ਤਾਂ ਇਹ ਸਾਰੇ ਦੇ ਸਾਰੇ ਲੀਡਰ ਹੀ ਨਕਾਰੇ ਜਾਣਗੇ, ਨਵੇਂ ਸਿਰਿਓਂ ਅੰਮ੍ਰਿਤਪਾਲ ਵਰਗੇ, ਠੀਕ ਹੈ, ਲੀਡਰ ਆਉਣਗੇ। ਉਹ ਨਵਾਂ ਅਸੀਂ ਅਕਾਲੀ ਦਲ ਮਤਲਬ ਉਹ ਪ੍ਰਵਾਨ ਸੰਗਤ ਜਿਵੇਂ ਹੁਣ ਕਰ ਰਹੀ ਹੈ, ਸਰਬਜੀਤ ਸਿੰਘ ਮਲੋਆ ਹੋ ਗਿਆ ਜਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋ ਗਿਆ, ਹੋ ਸਕਦਾ ਅਸੀਂ ਕੋਈ ਆਪਣੀ ਨਵੀਂ ਪਾਰਟੀ ਬਣਾ ਲਈਏ ਜਦੋਂ ਭਾਈ ਸਾਹਿਬ ਬਾਹਰ ਆਉਂਦੇ ਨੇ, ਹੈ ਨਾ। ਇਹ ਅਕਾਲੀ ਦਲ ਤਾਂ ਮਤਲਬ ਜਿਹੜੇ ਇਹਦੇ ਸਾਰੇ ਦੇ ਸਾਰੇ ਲੀਡਰ ਅਸੀਂ ਮੁੱਢੋਂ ਨਕਾਰਦੇ ਹਾਂ, ਚਾਹੇ ਉਹ ਦੋ ਫੜ ਹੋ ਜਾਣ, ਚਾਹੇ ਤਿੰਨ ਫੜ ਹੋ ਜਾਣ, ਚਾਹੇ 10 ਫਾੜੀਆਂ ਕਰ ਲੈਣ, ਪਰ ਅਸੀਂ ਉਹਨੂੰ ਮੁੱਢੋਂ ਹੀ ਨਕਾਰਦੇ ਹਾਂ।
ਜੀ, ਅੱਜ ਜੋ ਅਕਾਲੀ ਦਲ ਦੀ ਹਾਲਤ ਆ, ਤੁਸੀਂ ਕਿਸ ਨੂੰ ਮੰਨਦੇ ਹੋ ਕਿ ਸਭ ਤੋਂ ਵੱਡਾ ਦੋਸ਼ੀ ਇਹ ਆ?
ਕੱਲਾ ਕੱਲਾ ਬੰਦਾ ਦੋਸ਼ੀ ਹੈ ਜੀ, ਠੀਕ ਹੈ, ਚਾਹੇ ਉਹ ਪਾਣੀਆਂ ਦਾ ਮੁੱਦਾ ਹੈ, ਠੀਕ ਹੈ, ਚਾਹੇ ਉਹ ਨੌਕਰੀਆਂ ਦਾ ਮੁੱਦਾ ਹੈ ਪੰਜਾਬ ਦੀਆਂ, ਠੀਕ ਹੈ, ਚਾਹੇ ਉਹ ਚਿੱਟੇ ਦਾ ਮੁੱਦਾ, ਠੀਕ ਹੈ, ਕਿਉਂਕਿ ਚਿੱਟਾ ਤਾਂ ਮਜੀਠੀਆ ਦਾ ਸਿੱਧਾ ਸਿੱਧਾ ਨਾਂ ਲੱਗਦਾ ਵੀ ਚਿੱਟਾ ਪੰਜਾਬ 'ਚ ਲਿਆਉਣ ਵਾਲਾ ਮਜੀਠੀਆ, ਮਜੀਠੀਆ ਕਿਹਦਾ?
ਜੀ।
ਅਕਾਲੀ ਦਲ ਦਾ, ਠੀਕ ਹੈ। ਜੇ ਅਕਾਲੀ ਦਲ ਦਾ ਮਜੀਠੀਆ ਤਾਂ ਜਿਹੜੇ ਚੰਦੂ ਮਾਜਰੇ ਹੋਣੀ ਕਹਿੰਦੇ ਨੇ ਅਸੀਂ ਅੱਜ ਡਾਂਗ ਚੱਕ ਕੇ ਖੜ੍ਹੇ ਹੋ ਗਏ ਹਾਂ, ਅਸੀਂ ਅਲੱਗ ਸਾਰੇ ਅੱਜ ਅਲੱਗ ਹੋ ਗਏ ਹਾਂ, ਪਰਮਿੰਦਰ ਢੀਂਡਸੇ ਵਰਗੇ ਨੇ, ਚਾਹੇ ਉਹ ਬੀਬੀ ਜਗੀਰ ਕੌਰ ਵਰਗੇ ਨੇ, ਉਦੋਂ ਕਿਉਂ ਨਾ ਬਈ ਨੱਥ ਪਾਈ? ਉਦੋਂ ਕਿਉਂ ਨਾ ਇਹਨਾਂ ਨੇ ਮਤਲਬ ਬਿਕਰਮਜੀਤ ਮਜੀਠੀਆ ਨੂੰ ਨੱਥ ਪਾਈ? ਉਦੋਂ ਤਾਂ ਸਾਰੇ ਹੀ ਰਾਜਯੋਗ ਭੋਗਦੇ ਸੀਗੇ ਆਪਦਾ, ਸਭ ਨੂੰ ਆਪਦੇ ਆਪਦਾ ਮਤਲਬ ਸੀਗਾ ਵੀ ਹਾਂ ਅਸੀਂ ਕਿਸੇ ਨੂੰ ਉਹਨਾਂ ਨੇ ਤਨਖਾਹਾਂ ਲਾਈਆਂ ਹੋਈਆਂ ਸੀਗੀਆਂ, ਕਿਸੇ ਨੂੰ ਨੌਕਰ ਦਿੱਤੇ ਹੋਏ ਸੀ, ਕਿਸੇ ਨੂੰ ਉਹ ਫੰਡ ਦਿੰਦੇ ਸੀਗੇ, ਕਿਸੇ ਨੂੰ ਸ਼੍ਰੋਮਣੀ ਕਮੇਟੀ ਦੇ ਵਿੱਚ ਫਿੱਟ ਕਰਤਾ, ਕਿਸੇ ਨੂੰ ਅਕਾਲੀ ਦਲ 'ਚ ਫਿੱਟ ਕਰਤਾ, ਕਿਸੇ ਨੂੰ ਚੇਅਰਮੈਨੀ ਦੇਤੀ। ਉਹ ਤੋਂ ਸਾਰੇ ਬੜੇ ਰਾਜਯੋਗ ਭੋਗਦੇ ਸੀਗੇ। ਅੱਜ ਜੇ ਤੀਜੀ ਵਾਰ ਵੀ ਅਕਾਲੀ ਦਲ ਜਿੱਤਿਆ ਨਹੀਂ ਹੈਗਾ ਤਾਂ ਫਿਰ ਮਤਲਬ ਇਹ ਸਾਰੇ ਹੁਣ ਸੁਖਬੀਰ ਨੂੰ ਛੱਡ ਕੇ ਪਾਸੇ ਹੋ ਰਹੇ ਨੇ।
ਜੀ, ਸ਼੍ਰੀ ਅਕਾਲ ਤਖਤ ਸਾਹਿਬ ਗਏ, ਸ਼੍ਰੋਮਣੀ ਅਕਾਲੀ ਦਲ ਗਈ ਤੇ ਉੱਥੇ ਬੀਬੀ ਜਗੀਰ ਕੌਰ ਦਾ ਧੜਾ ਵੀ ਗਿਆ, ਮਾਫੀ ਮੰਗ ਕੇ ਆਏ ਨੇ।
ਬੀਬੀ ਜਗੀਰ ਕੌਰ ਕਾਹਦੀ ਕਾਹਦੀ ਮਾਫੀ ਮੰਗੂਗੀ? ਪਹਿਲਾਂ ਬੀਬੀ ਜਗੀਰ ਕੌਰ ਉਸ ਚੀਜ਼ ਦੀ ਮਾਫੀ ਮੰਗੇ ਵੀ ਮੈਂ ਆਪਦੀ ਦਾੜ੍ਹੀ ਕਟਾਉਂਦੀ ਹਾਂ, ਵੀ ਮੈਂ ਪਾਰਲਰ ਜਾਂਦੀ ਹਾਂ। ਬੀਬੀ ਜਗੀਰ ਕੌਰ ਇਹੋ ਜਿਹੀ ਕੁੱਤੀ ਜਨਾਨੀ ਹੈ ਜਿਹਨੇ ਜਨਾਨੀ ਦੇ ਹੁੰਦੇ ਹੋਏ ਆਪਦੀ ਧੀ 'ਤੇ ਜ਼ੁਲਮ ਕੀਤਾ, ਠੀਕ ਹੈ। ਇਹ ਆਪ ਭੁੱਲ ਗਈ ਵੀ ਇਹਦਾ ਆਪਦਾ ਕਿਰਦਾਰ ਕੀ ਹੈ। ਹੈਂ, ਆਪ ਤਾਂ ਸਿੱਖੀ 'ਚ ਕਦੇ ਪੂਰੀ ਨਹੀਂ ਉਤਰੀ। ਜੇ ਇਹਦੀ ਧੀ ਲਵ ਮੈਰਿਜ ਕਰਾਉਂਦੀ ਹੈ ਤਾਂ ਉਹਨੂੰ ਇਹ ਮਰਵਾ ਦਿੰਦੀ ਹੈ। ਕੁੜੀ ਮਾਰਨ ਨਾਲ ਤਾਂ ਸਾਡਾ ਕੋਈ ਸਿੱਖਾਂ ਦਾ ਰਿਸ਼ਤਾ ਹੀ ਨਹੀਂ ਹੈਗਾ, ਠੀਕ ਹੈ। ਅਸੀਂ ਤਾਂ ਉਹਨੂੰ ਮੁੱਢੋਂ ਨਕਾਰਦੇ ਹਾਂ, ਚਾਹੇ ਮੇਰੇ ਸਾਹਮਣੇ ਖੜੀ ਹੋਵੇ, ਉਹਦੇ ਸਾਹਮਣੇ ਮੂੰਹ ਤੇ ਮੈਂ ਕਹੂੰਗੀ ਵੀ ਤੂੰ ਕੁੜੀ ਮਾਰ, ਠੀਕ ਹੈ। ਅੱਜ ਉਹ ਸਾਡੇ 'ਤੇ ਰਾਜ ਕਰਨਾ ਚਾਹੁੰਦੀ ਹੈ, ਅੱਜ ਉਹ ਵਾਗਡੋਰ ਸਾਂਭਣਾ ਚਾਹੁੰਦੀ ਹੈ, ਅੱਜ ਉਹ ਜਨਾਨੀ ਕਹਿੰਦੀ ਹੈ ਵੀ ਹਾਂ ਮੈਂ ਅਕਾਲੀ ਦਲ ਨੂੰ ਬਚਾਉਣਾ, ਠੀਕ ਹੈ। ਜਿਹੜੀ ਖੁਦ ਨੇ ਗੁਰੂ ਸਾਹਿਬ ਦੇ ਮਤਲਬ ਜਿਹੜੇ ਸਿਧਾਂਤ ਨੇ ਉਹਨਾਂ ਦੇ ਪਹਿਰਾ ਦੇ ਸਕੀ, ਉਹ ਅਕਾਲੀ ਦਲ ਨੂੰ ਕਿਵੇਂ ਬਚਾ ਲੂਗੀ, ਠੀਕ ਹੈ। ਉਹ ਬਿਲਕੁਲ ਨਹੀਂ, ਜਗੀਰ ਕੌਰ ਦੀ ਬਿਲਕੁਲ ਵੱਡੀ ਗਲਤੀ ਆ ਇਹ, ਠੀਕ ਹੈ। ਇਹ ਮਾਫੀ ਯੋਗ ਹੈ ਹੀ ਨਹੀਂ। ਜੇ ਕਿਤੇ ਅਕਾਲੀ ਫੂਲਾ ਸਿੰਘ ਵਰਗੇ ਹੁੰਦੇ ਤਾਂ ਇਹਦੀ ਧੌਣ ਲਾਹੁੰਦੇ, ਠੀਕ ਹੈ। ਨਾ ਧਾਮੀ 'ਚ ਹਿੰਮਤ ਆ, ਨਾ ਆਪਣਾ ਜਥੇਦਾਰ ਰਘਵੀਰ ਸਿੰਘ ਦੇ ਵਿੱਚ ਹਿੰਮਤ ਆ ਵੀ ਇਹਨਾਂ ਦੇ ਮੂੰਹ 'ਤੇ ਛਿੱਤਰ ਮਾਰੇ, ਠੀਕ ਹੈ। ਇਹ ਤਾਂ ਆਪ ਇਹਨਾਂ ਦੇ ਗੋਲੇ ਬਣੇ ਹੋਏ ਨੇ, ਇਹ ਤਾਂ ਆਪ ਹੱਥ ਜੋੜ ਕੇ ਖੜ੍ਹਦੇ ਨੇ। ਜਿੱਥੇ ਮਹਾਰਾਜਾ ਰਣਜੀਤ ਸਿੰਘ ਜਦੋਂ ਆਉਂਦਾ ਸੀ, ਜਦੋਂ ਪੁੱਛਦਾ ਸੀ ਹਾਂ ਵੀ ਪੰਜਾਬ ਦੇ ਰਾਜਿਆ ਕਿਵੇਂ ਆਇਆ, ਠੀਕ ਹੈ, ਉਦੋਂ ਕਹਿੰਦਾ ਸੀ ਅਕਾਲੀ ਜੀ ਤੁਹਾਡੇ ਦਰਸ਼ਨਾਂ ਲਈ ਆਇਆ। ਉਹ ਸੀ ਮਹਾਰਾਜਾ ਰਣਜੀਤ ਸਿੰਘ ਜਿਹੜਾ ਪੰਜਾਬ ਦਾ ਰਾਜਾ ਸੀਗਾ। ਆਹ ਹੁਣ ਤਾਂ ਪੰਜਾਬ ਸੂਬੇ ਤੋਂ ਇਹਨਾਂ ਨੇ ਸੂਬੀ ਬਣਾਤੀ ਆ ਨਾ, ਠੀਕ ਹੈ। ਉਦੋਂ ਵਿਸ਼ਾਲ ਪੰਜਾਬ ਦਾ ਰਾਜਾ ਸੀਗਾ ਉਹ। ਉਹ ਵੀ ਹੱਥ ਜੋੜ ਕੇ ਮਤਲਬ ਸਾਡੇ ਪ੍ਰਧਾਨਾਂ ਦੇ ਮੂਹਰੇ ਖੜ੍ਹਦਾ ਹੁੰਦਾ ਸੀਗਾ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨਾਂ ਦੇ ਮੂਹਰੇ ਖੜ੍ਹਦਾ ਹੁੰਦਾ ਸੀਗਾ। ਇਹ ਤਾਂ ਲੋਕ ਇਹਨਾਂ ਨੇ ਤਾਂ ਕੁੱਤੇ ਬਣਾਏ ਪਏ ਨੇ ਸਾਡੇ ਪ੍ਰਧਾਨ। ਹਾਂ, ਇਹ ਤਾਂ ਪ੍ਰਧਾਨਾਂ ਨੂੰ ਪ੍ਰਧਾਨਗੀ ਕਰਨ ਹੀ ਨਹੀਂ ਦੇ ਰਹੇ। ਇਹ ਤਾਂ ਤੁਸੀਂ ਦੇਖਿਆ ਸੀਗਾ ਪਿੱਛੇ ਜੇ ਪਹਿਲਾਂ ਇੱਕ ਧੁੰਮਾ ਸੁਖਬੀਰ ਬਾਦਲ ਦੇ ਪੈਰਾਂ ਦੇ ਵਿੱਚ ਬੈਠਾ ਸੀਗਾ, ਠੀਕ ਆ। ਇਹ ਕਿਹੜੇ ਅਕਾਲੀ ਦਲ ਦੀਆਂ ਗੱਲਾਂ ਕਰਦੇ ਨੇ? ਇਹ ਸਿਰਫ ਇੱਕ ਵਪਾਰਕ ਪਾਰਟੀ ਬਣ ਕੇ ਰਹਿ ਗਈ ਹੈ, ਇਹ ਸਿਰਫ ਇੱਕ ਪੈਸਾ ਬਣਾਉਣ ਵਾਲੀ ਪਾਰਟੀ ਬਣ ਕੇ ਰਹਿ ਗਈ ਹੈ, ਜ਼ੁਲਮ ਕਰਨ ਵਾਲੀ ਪਾਰਟੀ ਬਣ ਕੇ ਰਹਿ ਗਈ ਹੈ। ਅਕਾਲੀ ਦਲ ਨੇ ਖੁਦ ਮੇਰੇ 'ਤੇ ਜ਼ੁਲਮ ਕੀਤੇ ਨੇ।
ਤੁਸੀਂ ਕਿਹਾ ਕਿ ਬੀਬੀ ਜਗੀਰ ਕੌਰ ਪਾਰਲਰ ਜਾਂਦੇ ਨੇ, ਆਪਣੀ ਦਾੜ੍ਹੀ ਕਟਵਾਉਂਦੇ ਨੇ, ਫਿਰ ਕੀ ਇਹ ਸਿੱਖੀ ਦਾ ਦਿਖਾਵਾ ਕੀਤਾ ਜਾ ਰਿਹਾ?
ਬਿਲਕੁਲ ਸਿੱਖੀ ਦਾ ਦਿਖਾਵਾ ਕਰ ਰਹੇ ਨੇ। ਜਿਹੜੇ ਮਤਲਬ ਇਹ ਨਾਲ ਖੜ੍ਹੇ ਨੇ ਨਾ, ਹੁਣ ਅਲੱਗ ਖੜ੍ਹੇ ਨੇ, ਅਲੱਗ ਹੋ ਕੇ ਖੜ੍ਹੇ ਨੇ, ਠੀਕ ਹੈ। ਮੈਂ ਮੰਨਦੀ ਹਾਂ ਮੈਂ ਅੰਮ੍ਰਿਤ ਨਹੀਂ ਛਕਿਆ ਵਾ, ਪਰ ਤੁਸੀਂ ਦੇਖਿਆ ਕਦੇ ਮੇਰੇ ਮੇਕਅਪ ਕੀਤਾ ਦੇਖਿਆ ਤੁਸੀਂ? ਤੁਸੀਂ ਮੇਰੇ ਨਾਲ ਇੰਨੀਆਂ Interview ਕੀਤੀਆਂ ਨੇ, ਕਦੇ ਮੇਕਅਪ ਕੀਤਾ ਦੇਖਿਆ? ਅਸੀਂ ਕਿਤੇ ਨਾ ਕਿਤੇ ਫਿਰ ਵੀ ਸਹੀ ਹਾਂ, ਅਸੀਂ ਕਿਤੇ ਨਾ ਕਿਤੇ ਫਿਰ ਵੀ ਸੱਚੇ ਖੜ੍ਹੇ ਹਾਂ, ਠੀਕ ਹੈ।
ਪਰ ਇਹ ਤਾਂ ਮੈਂ ਹੈਰਾਨ ਆ ਇਹਨਾਂ ਦੇ ਕਰਤੂਤਾਂ। ਸੁੱਚਾ ਸਿੰਘ ਲੰਗਾਹ ਵਰਗਿਆਂ ਦੇ Video ਆ ਗਈਆਂ ਨੇ, ਕਿੰਨੇ ਲੋਕਾਂ ਦੀਆਂ Video ਆ ਗਈਆਂ ਨੇ, ਠੀਕ ਹੈ ਨਾ, ਜਿਨ੍ਹਾਂ ਦੇ ਘਰ ਜਨਾਨੀਆਂ ਹੁੰਦੇ ਹੋਏ ਬਾਹਰ ਇਹ ਵਿਭਚਾਰਤਾ ਕਰਦੇ ਨੇ, ਠੀਕ ਹੈ। ਜਿਹਦੇ ਸਿਰ 'ਤੇ ਆਦਮੀ ਨਹੀਂ ਹੈਗਾ, ਜਿਹਦੇ ਸਿਰ ਮੰਨ ਕੇ ਚੱਲੋ ਜਿਹਦੇ ਕੋਲ ਜਨਾਨੀ ਨਹੀਂ ਹੈਗੀ, ਉਹ ਤਾਂ ਕਿਤੇ ਬਾਹਰ ਜਾਵੇ ਹੀ ਜਾਵੇ। ਇਹ ਸਾਰਾ ਕੁਛ ਹੁੰਦੇ ਹੋਏ ਸੌ ਸੌ ਥਾਂ ਗੂੰ ਖਾਂਦੇ ਨੇ, ਠੀਕ ਹੈ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ ਵੀ ਇਹ ਹੁਣ ਸਾਡੇ ਅਕਾਲੀ ਦਲ ਦੀ ਇਹ ਪ੍ਰਧਾਨਗੀ ਕਰਨਗੇ, ਅਕਾਲੀ ਦਲ ਨੂੰ ਇਹ ਬਚਾਉਣ ਦੀ ਗੱਲਾਂ ਕਰਦੇ ਨੇ, ਠੀਕ ਹੈ। ਪਹਿਲਾਂ ਇਹ ਆਪਦਾ ਕਿਰਦਾਰ ਸਵਾਰਨ, ਠੀਕ ਹੈ। ਮੇਰੇ ਕੋਲ ਇਹੋ ਜਿਹਾ ਕੁਛ ਪਿਆ ਜਿਹੜੇ ਹੁਣ ਵੀ ਮਤਲਬ ਇਹ ਡਰਾਮਾ ਕਰਦੇ ਨੇ ਨਾ, ਇਹਨਾਂ ਦਾ ਇਹੋ ਜਿਹਾ ਕੁਛ ਪਿਆ ਵੀ ਮੇਰੇ ਸਾਹਮਣੇ ਖੜ੍ਹ ਕੇ ਇੱਕ ਵਾਰ ਗੱਲ ਨਹੀਂ ਇਹ ਕਰ ਸਕਦੇ ਲੋਕ, ਠੀਕ ਹੈ ਨਾ। ਅਤੇ ਇਹਨਾਂ ਲੋਕਾਂ ਦਾ ਕੰਮ ਕੀ ਸੀਗਾ? ਨੌਜਵਾਨ ਬੱਚੀਆਂ ਜਿਨ੍ਹਾਂ 'ਤੇ ਦੇਖਣਾ ਵੀ ਥੋੜ੍ਹਾ ਜਿਹਾ ਸਹੁਰਿਆਂ ਨਾਲ ਕੋਈ ਲੜਾਈ ਹੋਈ ਵੀ ਹੈ, ਸਹੁਰੇ ਨੂੰ ਕਹਿ ਕੇ ਕਿ ਚੱਕ ਥੱਲ ਕਰ ਕਰਕੇ ਉਹਨੂੰ ਖਤਮ ਕਰਵਾਉਣਾ ਜਨਾਨੀ ਨੂੰ ਵੀ ਸਾਡੇ ਪੈਰਾਂ 'ਚ ਡਿੱਗ, ਠੀਕ ਹੈ। ਇਹ ਲੋਕ ਰਾਜਯੋਗ ਭਗਦੇ ਨੇ, ਇਹਨਾਂ ਨੂੰ ਤਾਂ ਮੇਰੇ ਵਰਗਿਆਂ ਤੋਂ ਦਰਸੀਸਾਂ ਨੇ ਖਾ ਲਿਆ, ਠੀਕ ਹੈ। ਮੇਰਾ ਇਹਨਾਂ ਨੇ ਦੋ ਵਾਰ ਪਰਿਵਾਰ ਅਕਾਲੀ ਦਲ ਨੇ ਤਬਾਹ ਕੀਤਾ, ਠੀਕ ਹੈ। ਲੋਕ ਪੁੱਛਦੇ ਨੇ ਤੂੰ ਅਕਾਲੀ ਦਲ ਨੂੰ ਇੰਨੀ ਨਫ਼ਰਤ ਕਿਉਂ ਕਰਦੀ ਹੈ? ਨਫ਼ਰਤ ਕਿਉਂ ਨਾ ਕਰਾਂ, ਠੀਕ ਹੈ। ਜਦੋਂ ਮੈਂ ਮਤਲਬ ਮੇਰਾ ਘਰ ਵਾਲਾ ਗੋਦ ਲਿਆ ਹੋਇਆ ਸੀ, ਮੇਰੀ ਜ਼ਮੀਨ ਖਤਮ ਕਰਾਤੀ। ਮੇਰੇ ਘਰ ਵਾਲੇ ਮਰਨ ਤੋਂ ਬਾਅਦ ਮੇਰਾ ਦੁਬਾਰਾ ਵਿਆਹ ਹੁੰਦਾ, ਉੱਥੇ ਮੇਰਾ ਘਰ ਇਹਨਾਂ ਨੇ ਉਜਾੜਤਾ, ਠੀਕ ਹੈ। ਫਿਰ ਅਕਾਲੀ ਦਲ ਤਾਂ ਉਹ ਹੁੰਦਾ, ਅਸੀਂ ਤਾਂ ਮਤਲਬ ਜਿਹੜੇ ਅਕਾਲੀ ਸੀਗੇ, ਅਕਾਲੀ ਸ਼ਬਦ ਸੀਗਾ ਜਿਹੜਾ ਅਕਾਲੀ ਕਿਸੇ ਨਾਲ ਜੁੜਿਆ ਹੁੰਦਾ ਸੀਗਾ, ਅਸੀਂ ਉਹ ਲੋਕ ਸੀਗੇ ਜਿਹੜੇ ਮਤਲਬ ਹਿੰਦੂਆਂ ਦੀਆਂ ਧੀਆਂ ਭੈਣਾਂ ਨੂੰ, ਪੰਜਾਬ ਦੀਆਂ ਧੀਆਂ ਭੈਣਾਂ ਨੂੰ ਅਬਦਾਲੀ ਵਰਗਿਆਂ ਕੋਲੋਂ ਛੁਡਾ ਕੇ ਉਹਨਾਂ ਦੇ ਘਰ ਵਸਾਏ, ਉਹਨਾਂ ਦੇ ਘਰ ਬਿਠਾਈਆਂ। ਇਹ ਤਾਂ ਘਰੋਂ ਚੱਕ ਚੱਕ ਕੇ ਉਜਾੜ ਰਹੇ ਨੇ, ਠੀਕ ਹੈ। ਮੇਰੇ ਵਰਗੀ ਦਾ ਬਾਹਰ ਕੱਢ ਕੇ ਬਾਂਹ ਤੋਂ ਫੜ ਕੇ ਜਿੰਦੇ ਲਾਤੇ ਸੀ ਘਰ, ਠੀਕ ਹੈ। ਇਹ ਅਕਾਲੀ ਅਕਾਲੀ ਕਹਾਉਣ ਦੇ ਲਾਇਕ ਨੇ? ਇਹ ਬਿਲਕੁਲ ਨਹੀਂ ਅਕਾਲੀ ਦਾ। ਇਹ ਡਰਾਮੇ ਕਰਦੇ ਨੇ, ਡਰਾਮੇਬਾਜ਼ੀਆਂ ਕਰਦੇ ਨੇ। ਇਹਨਾਂ ਨੂੰ ਲੋਕਾਂ ਨੇ, ਕਿਸੇ ਨੇ ਇਹਨਾਂ ਨੂੰ ਮੂੰਹ ਨਹੀਂ ਲਾਉਣਾ ਹੈਗਾ।
ਤੁਸੀਂ ਕਿਹਾ ਕਿ ਮੇਰੇ ਕੋਲ ਅਜਿਹੀਆਂ ਚੀਜ਼ਾਂ ਪਈਆਂ, ਅਕਾਲੀ ਦਲ ਦੇ ਕਾਲੇ ਚਿੱਠੇ ਫਿਰ ਤੁਸੀਂ ਕਿਉਂ ਨਹੀਂ ਬਾਹਰ ਕੱਢਦੇ?
ਦੇਖੋ, ਜਿਹੜਾ ਮਤਲਬ ਇੱਕ ਬੰਦੇ ਦੀ ਨਾ ਜ਼ਿੰਮੇਵਾਰੀਆਂ ਹੁੰਦੀਆਂ ਨੇ, ਬਹੁਤ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਮੇਰੇ ਸਿਰ 'ਤੇ ਆਦਮੀ ਨਹੀਂ ਹੈਗਾ, ਮੈਂ ਦੋ ਬੱਚਿਆਂ ਦੀ ਮਾਂ ਹਾਂ, ਠੀਕ ਹੈ। ਬੇਟੀ ਦਾ ਕੀਤਾ ਉੱਥੇ, ਮਤਲਬ ਹਜੇ ਵੀ ਮੇਰੀ ਬੇਟੀ ਨੂੰ ਮੇਰੀ ਲੋੜ ਹੈ, ਠੀਕ ਹੈ। ਜਿਹੜਾ ਬੇਟੇ ਦਾ ਹਜੇ ਮੇਰੇ ਵਿਆਹ ਕਰਨ ਦੇ ਪਿਆ, ਠੀਕ ਹੈ। ਮੇਰੇ ਬਹੁਤ ਜ਼ਿੰਮੇਵਾਰੀਆਂ ਨੇ। ਜਦੋਂ ਕਿਤੇ ਜ਼ਿੰਮੇਵਾਰੀਆਂ ਖਤਮ ਹੋ ਗਈਆਂ ਨਾ, ਇਹ ਇਕੱਲੇ ਇਕੱਲੇ ਲੀਡਰ ਦਾ ਮੈਂ ਸਾਹਮਣੇ ਲੈ ਕੇ ਆਉਂਗੀ ਸਾਰਾ ਕੁਛ। ਇੱਕ ਵਾਰ ਮੈਂ ਪਹਿਲਾਂ ਲੈ ਕੇ ਆਈ ਸੀਗੀ ਜਦੋਂ ਬਾਦਲ ਸਾਹਿਬ ਇੱਥੇ ਸੰਗਤ ਦਰਸ਼ਨ ਦਰਬਾਰ ਕਰਨ ਆਏ ਸੀਗੇ, ਠੀਕ ਹੈ, ਉਦੋਂ ਲੈ ਕੇ ਆਈ ਸੀਗੀ, ਸਾਡੇ ਜ਼ਿਲ੍ਹੇ ਜਥੇਦਾਰ ਦੀ ਉਹ ਲੈ ਕੇ ਆਈ ਸੀਗੀ। ਹੁਣ ਤਾਂ ਖੈਰ ਉਹ ਮਰ ਗਿਆ, ਪਰ ਜਾਣੀ ਕਿਰਦਾਰ ਇਹਨਾਂ ਲੋਕਾਂ ਦੇ ਤੁਹਾਨੂੰ ਉਹ ਚੀਜ਼ਾਂ ਤੋਂ ਪਤਾ ਲੱਗ ਜਾਣਗੇ। ਉਹ ਬੰਦੇ ਨੇ ਇਹ ਗੱਲ ਕਹੀ ਸੀਗੀ ਵੀ ਔਰਤ ਤਾਂ ਬੰਦੇ ਤੋਂ ਜੋ ਮਰਜ਼ੀ ਕਰਾ ਲਵੇ, ਠੀਕ ਹੈ। ਉਹਨੇ ਖੁਦ ਮੈਨੂੰ ਇਹ ਗੱਲ ਕਹੀ ਸੀਗੀ ਵੀ ਮੈਂ ਸ਼ਬਦ ਹੀ ਨਹੀਂ ਵਰਤਣਾ ਚਾਹੁੰਦੀ, ਉਹ ਸ਼ਬਦ ਹੀ ਨਹੀਂ ਮੈਂ ਵਰਤਣਾ ਚਾਹੁੰਦੀ। ਜਦੋਂ ਮਤਲਬ ਮੈਂ ਕਿਸੇ ਰੌਲੇ ਨੂੰ ਮੇਰੀ ਨਣਦ ਦੇ ਨਾਲ ਮੇਰਾ ਰੌਲਾ ਸੀਗਾ, ਲੈ ਕੇ ਗਈ ਸੀਗੀ, ਉਹਨੇ ਬਹੁਤ ਘਟੀਆ ਸ਼ਬਦ ਵਰਤੇ ਸੀਗੇ। ਪਰ ਕੋਈ ਗੱਲ ਨਹੀਂ, ਸਮਾਂ ਆਊਗਾ ਕਿਤੇ ਕੋਈ ਕਿਤਾਬ ਲਿਖਾਂਗੇ ਜਾਂ ਕੁਛ ਕਰਾਂਗੇ, ਸਾਰਾ ਕੁਛ ਪੂਰਾ ਬਾਇਓਡਾਟਾ ਦਊਂ। ਪਰ ਮੈਨੂੰ ਤਾਂ ਕੈਮਰੇ 'ਤੇ ਬੋਲਦੀ ਨੂੰ ਵੀ ਸ਼ਰਮ ਆਉਂਦੀ ਹੈ ਵੀ ਉਹਨੇ ਮੈਨੂੰ ਆਹ ਸ਼ਬਦ ਬੋਲੇ ਸੀਗੇ, ਠੀਕ ਹੈ। ਬਹੁਤ ਇਹਨਾਂ ਲੋਕਾਂ ਨੇ ਸਾਡੇ 'ਤੇ ਜ਼ੁਲਮ ਕੀਤਾ, ਬਹੁਤ ਧੀਆਂ ਭੈਣਾਂ 'ਤੇ ਇਹਨਾਂ ਲੋਕਾਂ ਨੇ ਜ਼ੁਲਮ ਕੀਤੇ ਨੇ, ਬਹੁਤ ਨੂੰ ਅਹੁਦੇਦਾਰੀਆਂ ਦੇ ਕੇ ਉਹਨਾਂ 'ਤੇ ਜ਼ੁਲਮ ਕੀਤੇ ਨੇ, ਅਤੇ ਇਹ ਅਕਾਲੀ ਅਖਵਾਉਣ ਦੇ ਬਿਲਕੁਲ ਲਾਇਕ ਨਹੀਂ ਹੈਗੇ। ਅਕਾਲੀ ਤਾਂ ਉਹ ਹੁੰਦੇ ਨੇ ਜਿਹੜੇ ਕਿਰਦਾਰ ਦੇ ਆਪਦੇ ਮਤਲਬ ਸੁੱਚੇ ਅਤੇ ਸੱਚੇ ਹੋਣ, ਠੀਕ ਹੈ। ਲੋਕ ਇਹ ਜਿੰਨੇ ਮਰਜ਼ੀ ਡਰਾਮੇ ਕਰੀ ਜਾਣ, ਇਹਨਾਂ ਨੇ ਪਤਾ ਕੀ ਕਰਨਾ, ਜਿਵੇਂ ਪਹਿਲਾਂ ਕਹਿੰਦਾ ਸੀਗਾ ਅਕਾਲੀ ਦਲ ਵੀ ਅਸੀਂ BJP ਦਾ ਸਾਥ ਨਹੀਂ ਲਵਾਂਗੇ, ਮੁੜ ਕੇ ਫਿਰ BJP ਨਾਲ ਗੱਠਜੋੜ ਕਰ ਲਿਆ ਸੀਗਾ ਇਹਨਾਂ ਨੇ, ਹੈ ਨਾ। ਹਾਲਾਂਕਿ ਲਾਲ ਕ੍ਰਿਸ਼ਨ ਅਡਵਾਨੀ ਵਰਗਿਆਂ ਨੇ ਇੰਦਰਾ ਗਾਂਧੀ ਨੂੰ ਕਹਿ ਕੇ ਹਰਿਮੰਦਰ ਸਾਹਿਬ 'ਤੇ ਅਟੈਕ ਕਰਵਾਇਆ, ਇਹਨਾਂ ਨੂੰ ਇਹਨਾਂ ਨਾਲ ਗੱਠਜੋੜ ਕਰਨਾ ਹੀ ਗਲਤ ਸੀਗਾ ਸੁਖਬੀਰ ਬਾਦਲ ਦਾ, ਠੀਕ ਹੈ। ਹੁਣ ਇਹ ਅਲੱਗ-ਅਲੱਗ ਹੋ ਰਹੇ ਨੇ, ਜਿੱਦਣ ਕਿਤੇ ਇਹਨਾਂ ਨੂੰ ਲੱਗੂਗਾ 4 ਸੀਟਾਂ ਮਿਲ ਗਈਆਂ, ਇਹਨਾਂ ਨੇ ਫਿਰ ਗੱਠਜੋੜ ਕਰ ਲੈਣਾ। ਇਹਨਾਂ 'ਤੇ ਬਿਲਕੁਲ ਭਰੋਸਾ ਨਹੀਂ ਕੀਤਾ ਜਾ ਸਕਦਾ ਹੈਗਾ। ਇਹ ਜਿਹੜੇ ਸਿਆਸਤ ਦੇ ਮਤਲਬ ਭੁੱਖੇ ਲੋਕ ਹੁੰਦੇ ਨੇ, ਗੱਦੀਆਂ ਦੇ, ਰਾਜ ਗੱਦੀਆਂ ਦੇ ਭੁੱਖੇ ਲੋਕ ਹੁੰਦੇ ਨੇ, ਉਹਨਾਂ 'ਤੇ ਬਿਲਕੁਲ ਭਰੋਸਾ ਕਿਸੇ ਨੂੰ ਵੀ ਨਹੀਂ ਕਰਨਾ ਚਾਹੀਦਾ।
ਜੀ, ਤੇ ਤੁਸੀਂ ਕਿਹਾ ਕਿ ਵੀ ਮੇਰਾ ਪਰਿਵਾਰ ਹੈ, ਇਸ ਗੱਲ ਕਰਕੇ ਮੈਂ ਹਜੇ ਕੋਈ ਵੀ ਇਹੋ ਜਿਹੀ ਚੀਜ਼ ਬਾਹਰ ਨਹੀਂ ਲੈ ਕੇ ਆ ਸਕਦੀ। ਤੁਹਾਨੂੰ ਲੱਗਦਾ ਫਿਰ ਤਾਂ ਤੁਸੀਂ ਇਹ ਸਿੱਧੀ ਚੇਤਾਵਨੀ ਦਿੰਦੇ ਹੋ ਅਕਾਲੀ ਦਲ ਨੂੰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਕਾਲੇ ਚਿੱਠੇ ਜ਼ਰੂਰ ਆਉਣਗੇ ਬਾਹਰ?
ਬਿਲਕੁਲ ਜੀ, ਬਿਲਕੁਲ ਆਉਣਗੇ, ਕਿਉਂਕਿ ਜਿਸ ਦਿਨ ਇਹਨਾਂ ਨੇ ਹੁਣ ਅੰਮ੍ਰਿਤਪਾਲ ਵਾਲਾ ਮਤਲਬ ਉਹ ਕੀਤਾ ਸੀਗਾ, ਉਸ ਦਿਨ ਇੱਕ ਅਕਾਲੀ ਲੀਡਰ ਦਾ ਮੁੰਡਾ ਮੇਰੇ ਨਾਲ ਬਹਿਸ ਰਿਹਾ, ਠੀਕ ਹੈ, ਅਤੇ ਮੈਂ ਉਹਨੂੰ ਇੱਕੋ ਗੱਲ ਕਹੀ ਵੀ, ਕਹਿੰਦਾ ਤੁਸੀਂ ਵੱਡੇ ਕੱਲ੍ਹ ਦੇ ਕਹਿੰਦਾ ਜੰਮੇ ਹੋਏ ਤੁਸੀਂ ਪੰਥਕ ਬਣ ਗਏ। ਮੈਂ ਕਿਹਾ ਬਾਈ ਜੀ, ਪੰਥਕ ਤਾਂ ਮੈਂ 1990 ਦੇ ਵਿੱਚ ਅੰਮ੍ਰਿਤ ਛਕ ਲਿਆ ਸੀਗਾ, ਠੀਕ ਹੈ। ਬਾਅਦ ਦੇ ਵਿੱਚ ਜਦੋਂ ਮੇਰੇ ਬੇਟਾ ਹੋਇਆ, ਡਾਕਟਰਾਂ ਨੇ ਮਤਲਬ ਮੇਰਾ ਗਾਤਰਾ ਉਦੋਂ ਕੱਢਤਾ ਸੀਗਾ, ਮੁੜ ਕੇ ਹਜੇ ਤੱਕ ਪਾਇਆ ਨਹੀਂ, ਪਰ ਸਿਧਾਂਤਾਂ 'ਤੇ ਉਸਿਆਂ 'ਤੇ ਖੜ੍ਹੇ ਹਾਂ, ਠੀਕ ਹੈ, ਸਿਧਾਂਤਾਂ 'ਤੇ ਉਸਿਆਂ 'ਤੇ ਅੱਜ ਤੱਕ ਖੜ੍ਹੇ ਹਾਂ, ਠੀਕ ਹੈ। ਸੰਸਾਰਿਕ ਜੀਵ ਆ, ਕਿਤੇ ਨਾ ਕਿਤੇ ਕੋਈ ਗਲਤੀ ਕੀਤੀ ਹੋਊ, ਪਰ ਗਾਤਰਾ ਪਾ ਕੇ ਨਹੀਂ ਗਲਤੀ ਕੀਤੀ ਹੈਗੀ, ਗਾਤਰਾ ਪਾ ਕੇ ਕੋਈ ਗਲਤੀ ਨਹੀਂ ਕੀਤੀ ਹੈਗੀ ਵੀ ਹਾਂ ਗਾਤਰਾ ਪਾ ਕੇ ਕੋਈ ਮੇਰੀ ਮਤਲਬ ਗਲਤੀ ਇਹ ਸਾਹਮਣੇ ਲੈ ਕੇ ਆਉਣ। ਮੈਂ ਮੁੰਡੇ ਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਪੰਥਕ ਕੱਲ੍ਹ ਵੀ ਸੀ, ਪੰਥਕ ਅੱਜ ਵੀ ਆ, ਠੀਕ ਹੈ, ਅਤੇ ਪਰ ਮੈਂ ਲੁਟੇਰੀ ਨਹੀਂ ਹੈਗੀ, ਠੀਕ ਹੈ, ਨਾ ਮੈਂ ਮੰਗਤੀ ਹਾਂ ਵੀ ਕਿਸ ਤੋਂ ਮੈਂ ਪੈਸਾ ਮੰਗਦੀ ਹਾਂ, ਠੀਕ ਹੈ। ਸਭ ਪਤਾ ਮੈਨੂੰ ਕਿਹਨੂੰ ਕਿਹਨੂੰ ਕਿੰਨਾ ਕਿੰਨਾ ਫੰਡ ਆਉਂਦਾ, ਕਿਹੜੇ ਲੋਕ ਕਿਵੇਂ ਉਹ ਕਰਦੇ ਨੇ। ਇਕੱਲੇ ਇਕੱਲੇ ਦਾ ਕਾਲਾ ਚਿੱਠਾ ਖੋਲੂੰਗੀ। ਨੌਕਰੀਆਂ ਬਦਲ ਨੌਕਰੀ ਮੈਂ ਇਹਨਾਂ ਕੋਲੋਂ ਮਤਲਬ ਨੌਕਰੀਆਂ ਵਾਸਤੇ ਜਿਹੜੀ ਵੀ ਬੀਬੀ ਜਾਂਦੀ ਹੈ, ਮੈਂ ਬਹੁਤ ਦੀ ਦੇਖੀ ਹੈ, ਬਹੁਤ ਜ਼ਿਆਦਾ ਦੇਖੀ ਹੈ, ਉਹਨੂੰ ਇੱਕੋ ਚੀਜ਼ ਕਹਿੰਦੇ ਨੇ ਵੀ ਜਿਹੜੀਆਂ ਮਤਲਬ ਇਹਨਾਂ ਕੋਲ ਜਿਹੜੀ ਵੀ ਔਰਤ ਚੱਲ ਜਾਂਦੀ ਆ, ਕੋਈ ਮੇਰੇ ਖਿਆਲ ਨਾਲ ਤਾਂ ਮਤਲਬ ਬਹੁਤ ਘੱਟ ਬੀਬੀਆਂ ਹੋਣਗੀਆਂ ਜਿਹੜੀਆਂ ਮੇਰੇ ਵਾਂਗੂ ਲੜ ਭਿੜ ਕੇ ਉੱਥੋਂ ਵਾਪਸ ਆ ਗਈਆਂ ਹੋਣਗੀਆਂ, ਨਹੀਂ ਇਹਨਾਂ ਨੇ ਕਿਸੇ ਨੂੰ ਵੀ ਨਹੀਂ ਬਖਸ਼ਿਆ।
ਜਿਮਨੀ ਚੋਣਾਂ ਨੂੰ ਲੈ ਕੇ ਹੁਣ ਅਕਾਲੀ ਦਲ ਦਾ ਤੁਸੀਂ ਦੇਖਿਆ ਹੀ ਆ ਕਿ ਵੀ ਕਿਸ ਤਰ੍ਹਾਂ ਪਹਿਲਾਂ ਬੀਬੀ ਸੁਰਜੀਤ ਕੌਰ ਅਕਾਲੀ ਦਲ 'ਚ ਹੀ ਰਹਿੰਦੇ ਨੇ, ਫਿਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਚਲੀ ਜਾਂਦੇ ਨੇ, ਆਮ ਆਦਮੀ ਪਾਰਟੀ ਤੋਂ ਫਿਰ ਅਕਾਲੀ ਦਲ ਦੇ ਵਿੱਚ ਆ ਜਾਂਦੇ ਨੇ।
ਜਿਹੜੀ ਸੁਰਜੀਤ ਕੌਰ ਆਪਦੇ ਸਟੈਂਡ 'ਤੇ ਪੱਕੀ ਨਹੀਂ ਰਹਿ ਸਕੀ, ਜੇ ਉਹ ਅਕਾਲੀ ਦਲ ਦੇ ਵਿੱਚ ਖੜ੍ਹੀ ਸੀਗੀ, ਠੀਕ ਹੈ, ਅੱਜ ਚੰਦੂ ਮਾਜਰਾ ਵੀ ਅਕਾਲੀ ਦਲ ਛੱਡ ਕੇ ਭੱਜ ਗਿਆ, ਠੀਕ ਹੈ, ਜਦ ਉਹਨਾਂ ਦੇ ਬੇੜੇ ਨੂੰ ਜੰਗ ਲੱਗ ਗਈ, ਬੇੜੇ 'ਚ ਛੇਕ ਹੋ ਗਏ, ਅੱਜ ਢੀਂਡਸਾ ਵੀ, ਅੱਜ ਚੰਦੂ ਮਾਜਰਾ ਵੀ, ਸਭ ਅਕਾਲੀ ਦਲ ਨੂੰ ਛੱਡ ਕੇ ਭੱਜ ਗਏ। ਬੀਬੀ ਸੁਰਜੀਤ ਕੌਰ ਵੀ, ਜਿਨ੍ਹਾਂ ਨੇ ਉਸ ਪਾਰਟੀ ਦੇ ਵਿੱਚ ਜਾ ਰਲੀ ਇਹ, ਜਿਨ੍ਹਾਂ ਨੇ ਸਾਡੇ 'ਤੇ ਜ਼ੁਲਮ ਕੀਤਾ, ਜਿਨ੍ਹਾਂ ਨੇ ਸਾਡੇ ਸਿੱਖਾਂ 'ਤੇ ਜ਼ੁਲਮ ਕੀਤਾ। ਅੱਜ ਉਹ ਕਹਿੰਦੀ ਹੈ ਮੈਨੂੰ ਅੰਮ੍ਰਿਤਪਾਲ ਸਪੋਰਟ ਕਰ ਦੇਵੇ। ਤੂੰ ਤਾਂ ਉਹਨਾਂ ਨਾਲ ਜਾ ਰਲੀ ਸੀ, ਅਸੀਂ ਤੇਰੇ 'ਤੇ ਭਰੋਸਾ ਕਿਵੇਂ ਕਰ ਲਈਏ? ਜਿਨ੍ਹਾਂ ਨੇ ਅੰਮ੍ਰਿਤਪਾਲ ਡਿਬਰੂਗੜ੍ਹ ਪਹੁੰਚਾਇਆ, ਸਾਡੇ ਸਿੰਘ ਡਿਬਰੂਗੜ੍ਹ ਪਹੁੰਚਾਏ, ਇੱਕ ਪਾਸੇ ਉਹਨਾਂ ਦੇ ਜਾ ਕੇ ਬੁੱਕਲਾਂ 'ਚ ਬਹਿੰਦੀ, ਇੱਕ ਪਾਸੇ ਜਾ ਕੇ ਉਹਨਾਂ ਤੋਂ ਸਰੋਪੇ ਪਾਉਂਦੇ, ਦੂਜੇ ਪਾਸੋਂ ਸਾਡੇ ਤੋਂ ਸਪੋਰਟ ਭਾਲਦੀਆਂ। ਇਹ ਤੇਰਾ ਦੋਗਲਾ ਕਿਰਦਾਰ ਕਿਹੜਾ? ਇਹ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਬੀਬੀ ਸਰਜੀਤ ਕੌਰ? ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਮਤਲਬ ਤੈਨੂੰ ਤਾਂ ਆਪਦੇ ਮਤਲਬ ਨਾਮ ਦੇ ਨਾਲ ਕੌਰ ਨਹੀਂ ਮੇਰੇ ਖਿਆਲ ਦੇ ਵਿੱਚ ਲਾਉਣਾ ਚਾਹੀਦਾ, ਕਿਉਂਕਿ ਕੌਰ ਦਾ ਜਿਹੜਾ ਸੁਭਾਅ ਹੁੰਦਾ ਉਹ ਹੋਰ ਤਰ੍ਹਾਂ ਦਾ ਹੁੰਦਾ। ਕੌਰ ਦੀ ਜਿਹੜੀ ਮਤਲਬ ਤੂੰ ਇਹ ਉਹ ਕਰਨੀ ਹੈ, ਵਿਆਖਿਆ ਕਰਨੀ ਹੈ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀ ਕੀਤੀ ਹੋਈ ਹੈ ਬੀਬੀ ਉਹ ਪੜ੍ਹ ਲਈ, ਫੇਰ ਦੇਖੀ ਵੀ ਤੂੰ ਕਿੱਥੇ ਖੜ੍ਹੀ ਹੈ, ਤੂੰ ਅੰਮ੍ਰਿਤਪਾਲ ਦੀ ਸਪੋਰਟ ਲੈਣ ਜੋਗੀ ਹੈਗੀ ਆ ਜਾਂ ਨਹੀਂ ਹੈਗੀ। ਬਾਕੀ ਜਿਹੜਾ ਤੇਰਾ ਅਕਾਲੀ ਦਲ ਆ ਉਹ ਤੈਨੂੰ ਮੁਬਾਰਕ, ਠੀਕ ਹੈ, ਫਿਰ ਤੂੰ ਉਹਨੂੰ ਛੱਡ ਕੇ ਨਾ ਭੱਜ, ਚਾਹੇ ਉਹ ਡੁੱਬ ਰਿਹਾ, ਡੁੱਬਦਿਆਂ ਨਾਲ ਡੁੱਬ ਜਾਓ, ਯਾਰੀ ਤਾਂ ਉਹ ਹੈ, ਠੀਕ ਹੈ, ਮਰਦਿਆਂ ਨਾਲ ਮਰ ਜਾਓ, ਜਿਉਂਦਿਆਂ ਨਾਲ ਜਿਉਂ ਲਓ, ਠੀਕ ਹੈ, ਯਾਰੀ ਤਾਂ ਉਹ ਹੁੰਦੀ ਆ। ਅੱਜ ਸਾਰੇ ਉਹਦਾ ਸਾਥ ਛੱਡ ਕੇ ਭੱਜ ਰਹੇ ਨੇ। ਗਲਤੀਆਂ ਸਭ ਦੀਆਂ ਸੀਗੀਆਂ, ਭੁਗਤਣੀਆਂ ਕਿਸੇ ਹੋਰ ਨੂੰ ਇਹ ਕਹਿੰਦੇ ਨੇ ਪੈਣ, ਠੀਕ ਹੈ, ਭੁਗਤਣੀਆਂ ਅੱਜ ਇੱਕ ਬੰਦੇ ਦੇ ਸੱਟ ਕੇ ਤੁਸੀਂ ਸਾਰਾ ਕੁਛ, ਤੁਸੀਂ ਮਤਲਬ ਉਸ ਚੀਜ਼ ਤੋਂ ਪਰੇ ਨਹੀਂ ਹੋ ਸਕਦੇ ਹੈਗੇ, ਉਸ ਚੀਜ਼ ਤੋਂ ਤੁਸੀਂ ਮੁਨਕਰ ਨਹੀਂ ਹੋ ਸਕਦੇ ਹੈਗੇ ਵੀ ਤੁਹਾਡੀਆਂ ਗਲਤੀਆਂ ਨਹੀਂ ਸੀ, ਤੁਹਾਡੀਆਂ ਗਲਤੀਆਂ ਤੁਸੀਂ ਵੀ ਉਸ ਚੀਜ਼ ਦੇ ਬਰਾਬਰ ਜ਼ਿੰਮੇਵਾਰ ਸੀਗੇ। ਜਿਹੜਾ ਕੁਛ ਪੰਜਾਬ ਦੇ ਨਾਲ ਹੋਇਆ, ਜਿਹੜਾ ਕੁਛ ਪੰਜਾਬ ਦੇ ਨਾਲ ਤੁਸੀਂ ਧੱਕਾ ਕੀਤਾ, ਚਾਹੇ ਉਹ ਨੌਕਰੀਆਂ ਦੇ ਵਿੱਚ ਕੀਤਾ, ਚਾਹੇ ਉਹ ਚਿੱਟੇ 'ਚ ਕੀਤਾ, ਚਾਹੇ ਉਹ ਬਾਹਰਲੀਆਂ ਸਟੇਟਾਂ ਦੇ ਬਾਦਲ ਸਾਹਿਬ ਦੇ ਹੁੰਦੇ ਮਤਲਬ ਇਹ ਜੇ ਰੋਕ ਲੱਗ ਜਾਂਦੀ, ਠੀਕ ਹੈ, ਵੀ ਹਾਂ ਬਾਹਰਲੀ ਸਟੇਟ ਦਾ ਕੋਈ ਆ ਕੇ ਇੱਥੇ ਜ਼ਮੀਨ ਨਹੀਂ ਲੈ ਸਕਦਾ, ਇੱਥੇ ਡੋਮੀਸਾਈਲ ਲੱਗੂਗਾ ਨੌਕਰੀ ਦੇ ਲਈ, ਤਾਂ ਅੱਜ ਭਗਵੰਤ ਮਾਨ ਦੀ ਹਿੰਮਤ ਨਾ ਹੁੰਦੀ ਵੀ ਜਿਹੜੀਆਂ ਬਿਜਲੀ ਮਹਿਕਮੇ ਦੀਆਂ 46 ਦੀਆਂ 46 ਪੋਸਟਾਂ ਜੇਈ ਸੀਗੇ ਜਿਹੜੇ ਉਹ ਰਾਜਸਥਾਨ ਦੇ ਅਤੇ ਮਤਲਬ ਹਰਿਆਣੇ ਦੇ ਲਏ ਨੇ, ਜਿਹੜੇ ਪਟਵਾਰੀ ਸੀਗੇ ਇੱਕੋ ਪਿੰਡ ਦੇ 26 ਪਟਵਾਰੀ ਲੱਗਦੇ ਨੇ ਹਰਿਆਣੇ ਦੇ, ਠੀਕ ਹੈ, ਵੀ ਇਹ ਚੀਜ਼ਾਂ ਅੱਜ ਹੁੰਦੀਆਂ ਨਾ ਜੇ ਕਿਤੇ ਇਹਨਾਂ ਨੇ ਪੰਜਾਬ ਦੀ ਚੱਜ ਨਾਲ ਬਾਂਹ ਫੜੀ ਹੁੰਦੀ, ਫਿਰ ਤਾਂ ਆਮ ਆਦਮੀ ਪਾਰਟੀ ਨੇ ਵੀ ਨਹੀਂ ਸੀ ਆਉਣਾ ਹੈਗਾ ਇੱਥੇ, ਠੀਕ ਹੈ। ਕੇਜਰੀਵਾਲ ਨੇ ਇੱਥੇ ਸਾਡੇ 'ਤੇ ਨਹੀਂ ਹਾਵੀ ਹੋਣਾ ਸੀਗਾ, ਇੱਕ ਗੰਦੀ ਸੋਚ ਦੇ ਮਾਲਕ ਨੇ, ਜਿਹੜਾ ਅੱਜ ਇੱਕ ਜੇਲ੍ਹ 'ਚ ਬੈਠੇ ਨੂੰ ਉਹਨੂੰ ਐਂ ਫੋਟੋਆਂ ਭਗਵੰਤ ਮਾਨ ਨੇ ਲਾਈਆਂ ਜਿਵੇਂ ਉਹ ਹੀਰੋ ਹੁੰਦਾ। ਮੈਨੂੰ ਸਮਝ ਨਹੀਂ ਆਉਂਦੀ ਭਗਵੰਤ ਮਾਨ ਤੂੰ ਉਹਦੀ ਕਿਰਦਾਰ ਵੀ ਦੱਸ ਦੇ ਵੀ ਕਿਹੜੀ ਕੁਰਬਾਨੀ ਦੇ ਵਿੱਚ ਉਹ ਅੰਦਰ ਗਿਆ, ਹੈ ਨਾ। ਵੀ ਅੱਜ ਜੇ ਕਿਤੇ ਮਤਲਬ ਚਾਹੇ ਆਮ ਆਦਮੀ ਪਾਰਟੀ ਹਾਵੀ ਹੋਈ ਆ ਸਾਡੇ 'ਤੇ, ਚਾਹੇ ਸਾਡਾ ਪੰਜਾਬ ਚਿੱਟੇ ਨਾਲ ਮਾਰਿਆ, ਚਾਹੇ ਸਾਡਾ ਪੰਜਾਬ ਵਿਦੇਸ਼ੀ ਉਡਾਰੀ ਨਾਲ ਮਰ ਰਿਹਾ, ਚਾਹੇ ਸਾਡਾ ਪੰਜਾਬ ਨਸ਼ੇ ਵਾਲੇ ਟੀਕਿਆਂ ਨਾਲ ਮਰ ਰਿਹਾ, ਚਾਹੇ ਸਾਡਾ ਪੰਜਾਬ ਬੇਬੀ ਟਿਊਬ ਸੈਂਟਰ ਮਾਰ ਰਹੇ ਨੇ, ਠੀਕ ਹੈ, ਇਹ ਸਾਰੇ ਪਾਸਿਓਂ ਸਾਡਾ ਪੰਜਾਬ ਤਾਂ ਹੀ ਮਰਿਆ ਜੇ ਬਾਦਲਾਂ ਨੇ ਗੰਦ ਪਾਇਆ, ਜੇ ਅਕਾਲੀ ਦਲ ਨੇ ਗਲਤ ਦਿਸ਼ਾ ਦੇ ਵੱਲ ਗਿਆ। ਉਹ ਅੱਜ ਦਾ ਨਹੀਂ ਗਿਆ, ਇਹ ਗਿਆ ਮਤਲਬ ਨਿਰੰਕਾਰੀ ਕਾਂਡ ਵੇਲੇ ਦਾ। ਨਿਰੰਕਾਰੀ ਇਹਨਾਂ ਨੇ ਗੁਰਬਚਨਾ ਭਜਾਇਆ, ਉਹਨੂੰ ਗੱਡੀ ਦਿੱਤੀ ਹੈ ਐਮਬੈਸਡਰ, ਉਹਨੂੰ ਦਿੱਲੀ ਪਹੁੰਚਾਇਆ ਇਹਨਾਂ ਨੇ, ਪੰਜਾਬ 'ਚੋਂ ਉਹਨੂੰ ਭਜਾਇਆ, ਉਹਦੀ ਹੀ ਮਤਲਬ ਮਦਦ ਕੀਤੀ ਹੈ ਇਹਨਾਂ ਨੇ। ਉਹ ਤੋਂ ਬਾਅਦ ਦੇ ਵਿੱਚ ਜੋ ਪੰਜਾਬ ਦੇ ਵਿੱਚ ਦੌਰ ਚੱਲਿਆ, ਜੋ ਪੰਜਾਬ ਨੇ ਸੰਤਾਪ 20 ਸਾਲ ਭੋਗਿਆ, ਜੋ ਮਾਝੇ ਨੇ ਭੋਗਿਆ, 20-20 ਸਾਲ ਉੱਥੇ ਜੰਨਾਂ ਨਹੀਂ ਚੜ੍ਹੀਆਂ ਹੈਗੀਆਂ, ਆਪਾਂ ਨੂੰ ਸਾਰਾ ਕੁਛ ਪਤਾ। ਇਹ ਸਾਰੇ ਦਾ ਸਾਰਾ ਜਿਹੜਾ ਠਿੱਕਰ ਆ ਉਹ ਅਕਾਲੀ ਦਲ ਬਾਦਲ 'ਤੇ ਫੁੱਟਦਾ, ਠੀਕ ਹੈ।
ਤੁਹਾਨੂੰ ਲੱਗਦਾ ਹੈ ਕਿ ਫਿਰ ਲੋਕ ਅਕਾਲੀ ਦਲ ਤੇ ਵਿਸ਼ਵਾਸ ਕਰਨਗੇ?
ਬਿਲਕੁਲ ਨਹੀਂ ਜੀ ਕਰਦੇ। ਵਲਟੋਹਾ ਇੰਨਾ ਭੌਂਕਿਆ ਹੁਣ ਅੰਮ੍ਰਿਤਪਾਲ ਦੇ ਬਰਾਬਰ ਖੜ੍ਹ ਕੇ, ਬਿਲਕੁਲ ਨਹੀਂ ਜੀ, ਅਸੀਂ ਤਾਂ ਨਕਾਰੇ ਹੋਏ ਨੇ, ਠੀਕ ਹੈ। ਜਿਹੜਾ ਹਰਸਿਮਰਤ ਕੌਰ ਵੀ ਜਿੱਤੀ ਹੈ, ਹਰਸਿਮਰਤ ਕੌਰ ਨੂੰ ਵੀ ਲੋਕ ਮਤਲਬ ਕਹਿ ਰਹੇ ਨੇ ਵੀ ਕਿਤੇ ਚਾਰ ਵੋਟਾਂ ਬਦਲੇ ਫਰਿੱਜ ਦਿੱਤਾ, 6 ਵੋਟਾਂ ਬਦਲੇ ਏਸੀ ਦਿੱਤਾ, ਜਾਂ ਮਤਲਬ 8 ਵੋਟਾਂ ਬਦਲੇ ਸਕੂਟਰੀ ਦਿੱਤੀ ਆ। ਉਹ ਵੀ ਸਾਰਾ ਕੁਛ ਮਤਲਬ ਲੋਕਾਂ ਤੋਂ ਆਪਾਂ ਮੀਡੀਆ 'ਤੇ, ਸੋਸ਼ਲ ਮੀਡੀਆ 'ਤੇ ਸੁਣਦੇ ਹਾਂ। ਸੱਚਾਈ ਤਾਂ ਵਾਹਿਗੁਰੂ ਨੂੰ ਪਤਾ ਹੋਊਗਾ ਕੀ ਹੈ, ਜਾਂ ਮਤਲਬ ਹਰਸਿਮਰਤ ਬਾਦਲ ਨੂੰ ਪਤਾ, ਪਰ ਮੀਡੀਆ 'ਤੇ ਮਤਲਬ ਸੋਸ਼ਲ ਮੀਡੀਆ 'ਤੇ ਇਹੀ ਗੱਲਾਂ ਆ ਰਹੀਆਂ ਨੇ, ਉਹ ਸਾਹਮਣੇ ਨੇ, ਠੀਕ ਹੈ। ਇੱਕ ਸੀਟ ਲੈ ਗਏ ਨੇ ਹਰਸਿਮਰਤ ਵਾਲੀ, ਠੀਕ ਹੈ, ਮੁੱਢੋਂ ਹੀ ਨਕਾਰਤਾ ਇਹ। ਜਿਹੜੇ ਅਕਾਲੀ ਦਲ ਅਸਲੀ ਅਕਾਲੀ ਸੀਗੇ ਉਹ ਅਸੀਂ ਜਿਤਾਏ ਨੇ, ਚਾਹੇ ਭਾਈ ਸਰਬਜੀਤ ਸਿੰਘ ਮਲੋਆ ਨੇ, ਉਹ ਅਕਾਲੀ ਨੇ ਸਾਡੀ ਨਿਗਾਹ ਦੇ ਵਿੱਚ, ਸਾਡੀ ਨਿਗਾਹ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ, ਉਹ ਜਿਤਾਏ ਨੇ ਅਸੀਂ, ਉਹ ਅਕਾਲੀ ਨੇ, ਉਹ ਅਸਲ ਅਕਾਲੀ ਉਹ ਨੇ, ਉਹੋ ਜਿਹੀਆਂ ਰੂਹਾਂ ਅਸਲ ਅਕਾਲੀ ਨੇ। ਭਾਈ ਸਰਬਜੀਤ ਸਿੰਘ ਦੇ ਮਤਲਬ ਪਿਓ ਨੇ ਜਿਹੜਾ ਕੰਮ ਕੀਤਾ, ਉਹਨੇ ਇੱਕੋ ਗੱਲ ਕਹੀ ਸੀਗੀ ਵੀ ਜੇ ਇਹ ਬਾਜ ਉੱਡ ਕੇ, ਅਕਾਲੀ ਦਾ ਮਤਲਬ ਕੀ ਹੁੰਦਾ? ਅਕਾਲ ਨਾਲ ਜੁੜਿਆ ਹੋਇਆ, ਠੀਕ ਹੈ। ਉਹ ਅਕਾਲ ਨਾਲ, ਵਾਕਈ ਅਕਾਲ ਨਾਲ ਜੁੜੇ ਹੋਏ ਸੀਗੇ। ਉਹ ਆ ਕੇ ਕਹਿੰਦੇ ਨੇ ਵੀ ਜੇ ਬਾਜ ਦਾ ਇਹਦਾ ਸੁਨੇਹਾ ਹੈਗਾ ਤਾਂ ਆ ਕੇ ਮੇਰੀ ਬਾਂਹ 'ਤੇ ਬੈਠੂਗਾ। ਬਾਂਹ 'ਤੇ ਬੈਠਿਆ। ਉਹਨਾਂ ਨੇ ਸੁਨੇਹਾ ਜੋ ਮਤਲਬ ਦਸਮ ਪਿਤਾ ਨੇ ਸੁਨੇਹਾ ਲਾਇਆ ਸੀਗਾ, ਉਹਨਾਂ ਨੇ ਪੂਰਾ ਕੀਤਾ, ਪੂਰਾ ਕੀਤਾ ਅਤੇ ਮਤਲਬ ਇੰਦਰਾ ਨੂੰ ਖਤਮ ਕੀਤਾ ਕਿ ਮਤਲਬ ਅਸੀਂ ਉਹਦਾ ਬਦਲਾ ਲਿਆ, ਸ਼੍ਰੀ ਹਰਿਮੰਦਰ ਸਾਹਿਬ ਦਾ ਬਦਲਾ ਲਿਆ, ਬਦਲਾ ਲਿਆ ਅਤੇ ਅੱਜ ਸਰਬਜੀਤ ਸਿੰਘ ਦਾ ਮਤਲਬ ਅਸੀਂ ਉਹਨਾਂ ਦੀ ਕੁਰਬਾਨੀ ਦਾ ਮੁੱਲ ਮੋੜਿਆ ਪੰਜਾਬ ਨੇ, ਠੀਕ ਹੈ, ਉਹਨਾਂ ਨੂੰ ਜਿਤਾਇਆ ਹੈ ਅਤੇ ਅਸਲ ਅਕਾਲੀ ਅਸੀਂ ਸਾਹਮਣੇ ਲੈ ਕੇ ਆ ਰਹੇ ਹਾਂ।
ਜੀ, ਤੁਸੀਂ ਆਪਣਾ ਮਤਲਬ ਕਿ ਅਸਲ ਅਕਾਲੀ ਦਲ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ।
ਬਿਲਕੁਲ ਉਹਨਾਂ ਨੂੰ ਮੰਨਦੇ ਹਾਂ ਜੀ, ਅਸੀਂ ਉਹਨਾਂ ਨੂੰ ਮੰਨਦੇ ਹਾਂ, ਹੈ ਨਾ। ਦੇਖੋ, ਅਕਾਲੀ ਹੋਣ ਦਾ ਮਤਲਬ ਇਹਨਾਂ ਨੇ ਠੇਕਾ ਨਹੀਂ ਲੈ ਰੱਖਿਆ ਵੀ ਜਿਹੜਾ ਅਕਾਲੀ ਦਲ ਬਾਦਲ ਦੇ ਵਿੱਚ ਸ਼ਾਮਲ ਹੋ ਗਿਆ ਉਹੀ ਅਕਾਲੀ ਆ, ਠੀਕ ਹੈ। ਅਕਾਲੀ ਤਾਂ ਅਕਾਲੀ ਦਲ ਅੰਮ੍ਰਿਤਸਰ ਵੀ ਹੈਗਾ। ਆਪਾਂ ਸਿਮਰਨਜੀਤ ਸਿੰਘ ਮਾਨ ਨੂੰ ਦੇਖਦੇ ਹਾਂ, ਪਹਿਲੇ ਦਿਨ ਤੋਂ ਸਰਵਾਈਵ ਕਰਦੇ ਆ ਰਹੇ ਨੇ, ਠੀਕ ਹੈ। ਚਾਹੇ ਮਤਲਬ ਲੋਕ ਉਹਨਾਂ ਦੀ ਜਿਹੜੀ ਉਹ ਨਹੀਂ ਸਮਝ ਸਕੇ, ਹੈ ਨਾ, ਉਹਨਾਂ ਨੇ ਭਗਤ ਸਿੰਘ ਬਾਰੇ ਬਿਆਨ ਦਿੱਤਾ। ਲੋਕ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ, ਲੋਕ ਉਹਨਾਂ ਦਾ ਵਿਰੋਧ ਕਿਉਂ ਕਰਨ ਲੱਗ ਗਏ, ਉਹਨਾਂ ਦੀ ਗੱਲ ਕਿਉਂ ਨਹੀਂ ਸਮਝੇ? ਅਸੀਂ ਗੱਲ ਇਹ ਚਾਹੁੰਦੇ ਹਾਂ ਵੀ ਜੇ ਮਤਲਬ ਬਾਪੂ ਜੀ ਨੇ ਇਹ ਗੱਲ ਕਹੀ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹ ਗੱਲ ਕਹੀ ਹੈ ਵੀ ਭਗਤ ਸਿੰਘ ਨੂੰ ਤੁਸੀਂ ਅੱਤਵਾਦੀ, ਅਸੀਂ ਨਹੀਂ ਕਹਿੰਦੇ ਅੱਤਵਾਦੀ, ਸਿਮਰਨਜੀਤ ਸਿੰਘ ਮਾਨ ਨਹੀਂ ਕਹਿੰਦੇ ਅੱਤਵਾਦੀ, ਅੱਤਵਾਦੀ ਕਹਿੰਦੇ ਆ ਜਿਹੜੇ ਅੰਗਰੇਜ਼ਾਂ ਵੇਲੇ ਦੇ ਮਤਲਬ ਕਾਗਜ਼ ਨੇ, ਉਹ ਅੱਜ ਤੱਕ ਸੈਂਟਰ ਸਰਕਾਰ ਨੇ ਰੱਦ ਹੀ ਨਹੀਂ ਕੀਤੇ, ਠੀਕ ਹੈ। ਕਿਤੇ ਸ਼ਹੀਦ ਐਲਾਨਿਆ ਹੀ ਹੈ ਨੀਗਾ ਸੈਂਟਰ ਨੇ ਉਹਨਾਂ ਨੂੰ ਕਿਤੇ। ਅਸੀਂ ਇਸ ਗੱਲ ਕਰਕੇ ਰੌਲਾ ਪਾਉਂਦੇ ਹਾਂ ਵੀ ਕਿਤੇ ਨਾ ਕਿਤੇ, ਕਿਉਂਕਿ ਸੈਂਟਰ ਤਾਂ ਹਮੇਸ਼ਾ ਸਾਡਾ ਵਿਰੋਧ ਕਰਦਾ, ਠੀਕ ਹੈ। ਜੇ ਅਸੀਂ ਕਹਿੰਦੇ ਵੀ ਦਿਨ ਹੈ, ਉਹ ਕਹਿੰਦਾ ਰਾਤ ਹੈ। ਜੇ ਅਸੀਂ ਕਹਿੰਦੇ ਰਾਤ ਹੈ ਤਾਂ ਸਾਨੂੰ ਕਹਿੰਦੇ ਨੇ ਦਿਨ ਹੈ। ਹੁਣ ਜੇ ਅਸੀਂ ਕਹਿੰਦੇ ਤਾਂ ਮਤਲਬ ਵੀ ਭਗਤ ਸਿੰਘ ਅੱਤਵਾਦੀ ਹੈ, ਤਾਂ ਇਹ ਦੇਸ਼ ਭਗਤ ਕਹਿ ਦੇਣਾ। ਕਾਗਜ਼ਾਂ ਦੇ ਵਿੱਚ ਦੇਸ਼ ਭਗਤ ਕਹਿ ਕੇ ਉਹਨੂੰ ਇੱਕ ਕੇਂਦਰ ਸਰਕਾਰ ਪੂਰੇ ਭਾਰਤ ਦੇ ਵਿੱਚ ਛੁੱਟੀ ਕਰੇ ਉਹਦੇ ਨਾਂ 'ਤੇ, ਉਹਦੀ ਐਡੀ ਵੱਡੀ ਕੁਰਬਾਨੀ ਹੈ, ਠੀਕ ਹੈ। ਉਹ ਫਾਂਸੀਆਂ 'ਤੇ ਚੜ੍ਹੇ ਨੇ ਉਹ, ਠੀਕ ਹੈ, ਫਾਂਸੀਆਂ 'ਤੇ ਚੜ੍ਹੇ ਨੇ ਤਾਂ ਉਹਦੀ ਕੁਰਬਾਨੀ ਦਾ ਮੁੱਲ ਪਾਵੇ। ਪੂਰੇ ਭਾਰਤ ਦੇ ਵਿੱਚ ਛੁੱਟੀ ਹੋਣੀ ਚਾਹੀਦੀ ਉਹਦੇ ਜਨਮ ਦਿਨ ਦੇ ਉੱਤੇ, ਠੀਕ ਹੈ, ਉਹਦੀ ਸ਼ਹੀਦੀ ਦਿਹਾੜੇ ਦੇ ਉੱਤੇ ਛੁੱਟੀ ਹੋਣੀ ਚਾਹੀਦੀ ਹੈ। ਉਹਨੂੰ ਬਕਾਇਦਾ ਤੁਸੀਂ ਐਲਾਨ ਕਰੋ ਵੀ ਹਾਂ ਭਗਤ ਸਿੰਘ ਸ਼ਹੀਦ ਹੈਗਾ, ਠੀਕ ਹੈ। ਉਹਦੇ ਮਗਰ ਲੋਕ ਹੱਥ ਧੋ ਕੇ ਪੈ ਜਾਂਦੇ ਨੇ। ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ, ਜਿਹੜਾ ਅਸਲ ਅਕਾਲੀ ਹੈਗਾ, ਜਿਹੜਾ ਮਤਲਬ ਪੰਜਾਬ ਲਈ, ਪੰਜਾਬ ਦੇ ਪਾਣੀਆਂ ਲਈ, ਚਾਹੇ ਨੌਜਵਾਨੀ ਲਈ, ਚਾਹੇ ਦੀਪ ਸਿੱਧੂ ਆ, ਚਾਹੇ ਮੂਸੇ ਵਾਲਾ, ਚਾਹੇ ਸੰਦੀਪ ਨੰਗਲ ਅੰਬੀਆਂ, ਹਰ ਇੱਕ ਲਈ ਉਹਨੇ ਹਾਅ ਦਾ ਨਾਅਰਾ ਮਤਲਬ ਮਾਰਿਆ। ਜੇ ਅਸੀਂ ਕਿਤੇ ਖਸਖਸ ਦੀ ਜਾ ਕੇ ਮੰਗ ਵੀ ਰੱਖਤੀ ਆ ਵੀ ਪੰਜਾਬ ਨੂੰ ਖਸਖਸ ਦੇ ਦਿਓ, ਚਿੱਟੇ ਤੋਂ ਬਚਾ ਲਓ, ਤਾਂ ਉਹ ਵੀ ਮੰਗ ਵੀ ਸਾਡੀ ਉਹਨਾਂ ਨੇ ਉਹ ਸੈਂਟਰ ਦੇ ਵਿੱਚ ਜਾ ਕੇ ਉਹ ਬੋਲੇ ਨੇ, ਠੀਕ ਹੈ। ਅਕਾਲੀ ਦਲ ਅਸੀਂ ਉਹਨਾਂ ਨੂੰ ਵੀ ਮੰਨਦੇ ਹਾਂ, ਠੀਕ ਹੈ। ਪਰ ਜਿਹੜਾ ਮਤਲਬ ਹੁਣ ਠੀਕ ਹੈ, ਜਿਹੜਾ ਲੋਕ ਪਸੰਦ ਕਰਦੇ ਨੇ ਅਕਾਲੀ ਦਲ, ਅਸੀਂ ਅਕਾਲੀ ਦਲ ਨੂੰ ਅੰਮ੍ਰਿਤਸਰ ਇਹਦੇ ਸੋਰੀ ਅੰਮ੍ਰਿਤਪਾਲ ਸਿੰਘ ਦੇ ਰੂਪ ਦੇ ਵਿੱਚ, ਭਾਈ ਸਰਬਜੀਤ ਸਿੰਘ ਦੇ ਰੂਪ ਦੇ ਵਿੱਚ ਅਸੀਂ ਜੇ ਹੁਣ ਚੰਦੂਮਾਜਰੇ ਹੋਣੀ ਕਹਿੰਦੇ ਨੇ ਵੀ ਅਸੀਂ ਸੁਖਬੀਰ ਬਾਦਲ ਨੂੰ ਪਰਾਂ ਧੱਕ ਕੇ ਅਸੀਂ ਅਕਾਲੀ ਦਲ ਬਚਾ ਲਾਂਗੇ, ਬਿਲਕੁਲ ਨਹੀਂ ਹੋ ਸਕਦਾ। ਅਸੀਂ ਉਹਨਾਂ ਨੂੰ ਨਕਾਰਿਆ ਹੋਇਆ ਤਾਂ ਨਕਾਰੇ ਹੋਏ ਹੀ ਨੇ।
ਜੀ।
ਹਾਂਜੀ, ਕਿਉਂਕਿ ਹੁਣ MP ਦੀ ਇਲੈਕਸ਼ਨਾਂ ਨੇ ਵੀ ਦੱਸਤਾ, ਠੀਕ ਹੈ, ਵੀ ਅਕਾਲੀ ਦਲ ਨੂੰ ਇਸ ਨੂੰ ਇਹ ਨਾ ਇਸ ਲੀਡਰਸ਼ਿਪ ਨੂੰ ਲੋਕ ਮੂੰਹ ਨਹੀਂ ਲਾਉਣਗੇ। ਇਹਨਾਂ ਨੂੰ ਇਹ ਚਾਹੀਦਾ ਜਿਹੜੇ ਇਹਨਾਂ ਦੇ ਵਿੱਚ ਨੌਜਵਾਨ ਮੁੰਡੇ ਨੇ, ਮਨਪ੍ਰੀਤ ਸਿੰਘ ਇਆਲੀ ਵਰਗੇ, ਠੀਕ ਹੈ, ਸਾਡੇ ਇੱਥੇ ਬਲਜੀਤ ਭੁੱਟਾ ਮੁੰਡਾ ਵਧੀਆ ਕੰਮ ਕਰਦਾ, ਠੀਕ ਹੈ, ਦਿਲੋਂ ਅਕਾਲੀ ਆ, ਦਿਲੋਂ ਅਕਾਲੀ ਆ, ਦਿਲੋਂ ਹੀ ਉਹ ਸਾਡੇ ਨਾਲ ਖੜ੍ਹਦਾ। ਜੇ ਕਿਤੇ ਪੰਥ ਦਾ ਕੰਮ ਹੁੰਦਾ, ਕੋਈ ਸਮਾਜ ਸੇਵੀ ਕੰਮ ਹੁੰਦਾ ਹੈ ਨਾ, ਉਹਦੇ ਵਿੱਚ ਦਿਲੋਂ ਖੜ੍ਹਦਾ ਉਹ, ਹੈ ਨਾ। ਬਹੁਤ ਮੁੰਡੇ ਪੰਜਾਬ ਲੈਵਲ ਦੇ ਵਿੱਚ ਇਹੋ ਜਿਹੇ ਨੇ ਜਿਹੜੇ ਦਿਲੋਂ ਚਾਹੁੰਦੇ ਨੇ ਵੀ ਅਕਾਲੀ ਦਲ ਹੋਵੇ, ਠੀਕ ਹੈ। ਇਹ ਜਿਹੜੀ ਇਹ ਆਪਾਂ ਕਹਿੰਦੇ ਵੱਡਿਆਂ ਦੀ ਲੀਡਰਸ਼ਿਪ ਹੈ, ਠੀਕ ਹੈ, ਇਹ ਅਸੀਂ ਮੁੱਢੋਂ ਨਕਾਰੀ ਹੋਈ ਹੈ, ਇਹਨੂੰ ਅਸੀਂ ਮੂੰਹ ਨਹੀਂ ਲਾਉਣਾ ਹੈਗਾ। ਕੋਈ ਹੋਰ ਚੰਗਾ ਲੀਡਰ ਹੋਇਆ ਤਾਂ ਲੋਕ ਉਹਨੂੰ ਚੰਗਾ ਕਹਿ ਵੀ ਦੇਣਗੇ, ਵੋਟ ਵੀ ਪਾ ਦੇਣਗੇ, ਪਰ ਨਹੀਂ, ਇਹ ਖਤਮ ਹੈ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
ਤੁਹਾਡਾ ਵੀ ਧੰਨਵਾਦ ਜੀ।
ਜੀ, ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।